ਦੋ ਗ੍ਰਾਮ ਖੂਨ ਰਹਿ ਗਿਆ ਸੀ, ਮੱਝ ਜਿਉਂਦੀ ਸੀ ਫਿਰ ਦੋ ਗ੍ਰਾਮ ਨਾਲ?
ਹਾਂਜੀ ਹਾਂਜੀ ਹਾਂਜੀ। ਵੈਸੇ ਐਂ ਖੜੀ ਰਹਿੰਦੀ ਸੀ ਇਕੱਲੀ, ਜਮੀ ਛੱਡਤਾ ਜੀ ਖਾਣਾ ਪੀਣਾ ਜੀ। ਤੇ ਫਿਰ ਆਪਾਂ ਉਹ ਦਵਾਈ ਸ਼ੁਰੂ ਕਰੀ ਤੇ ਪੰਜ ਨੰਬਰ ਤੇ ਛੇ ਨੰਬਰ ਜੀ।
ਕਿਹੜੀ ਜੀ? ਉਹ ਕਿਹੜੀ ਦਵਾਈ ਹੈ ਜੀ?
B S ਹਾਂਜੀ।
B S K ਦੀ? ਤੁਹਾਡੇ ਫਾਰਮ ਦੇ ਵਿੱਚ, ਯਾਨੀ ਡੈਰੀ ਫਾਰਮ ਦੇ ਵਿੱਚ ਵਾਰ-ਵਾਰ ਦੁਧਾਰੂ ਪਸ਼ੂਆਂ ਨੂੰ ਬੁਖਾਰ ਹੋ ਰਿਹਾ ਹੈ, ਵਾਰ-ਵਾਰ ਉਹਨਾਂ ਦਾ ਖੂਨ ਘਟ ਰਿਹਾ ਹੈ, ਵਾਰ-ਵਾਰ ਉਸ ਨੂੰ ਮੋਕ ਲੱਗ ਰਹੀ ਹੈ, ਤਾਂ ਅੱਜ ਇਹ ਵੀਡੀਓ ਅਸੀਂ ਤੁਹਾਡੇ ਵਾਸਤੇ ਬਣਾਉਣ ਲੱਗੇ ਹਾਂ। ਕਿਹੜਾ ਨੁਸਖਾ ਹੈ ਜਿਸ ਨੁਸਖੇ ਨਾਲ ਤੁਸੀਂ ਕਹਿ ਰਹੇ ਹੋ ਕਿ ਬੜੀ ਛੇਤੀ ਕਿਸੇ ਵੀ ਗਾਂ ਦਾ ਕੋਈ ਵੀ ਰੋਗ ਕੋਈ ਵੀ ਹੋਵੇ ਪਕੜ 'ਚ ਆ ਜਾਂਦਾ?
ਜਦੋਂ ਇਹਨਾਂ ਨੂੰ ਕੋਈ ਸਮੱਸਿਆ ਆਉਂਦੀ ਹੈ ਜੀ, ਜਿਵੇਂ ਮਸਟੈਟਸ ਦੀ ਹੈ ਜਾਂ ਇਹਨਾਂ ਨੂੰ ਮੋਕ ਦੀ ਵੀ ਵੱਡੀ ਸਮੱਸਿਆ ਸੀਗੀ ਜੀ, ਪਸ਼ੂ ਨੂੰ ਹਟਦੀ ਨਹੀਂ ਸੀ, ਉਹ ਅਸੀਂ ਲਿਵ ਡੀ ਐਸ ਤੇ ਬੀ ਐਸ ਕੇ ਦਾ ਸੱਤ ਨੰਬਰ ਫਾਰਮੂਲਾ ਹੈ, ਉਹ ਇਹਨਾਂ ਨੂੰ ਦਿੱਤਾ ਤੇ ਬਿਲਕੁਲ ਠੀਕ ਨੇ ਇਹਨਾਂ ਦੇ ਪਸ਼ੂ।
ਜਿਵੇਂ ਥਲੇਰੀਆ ਹੋ ਗਿਆ, ਬੁਖਾਰ ਹੋ ਬੁਖਾਰ ਲਗਾਤਾਰ ਹੁੰਦਾ ਰਿਹਾ ਜੀ, ਲਗਾਤਾਰ ਬੁਖਾਰ ਉਤਰਦਾ।
ਉਹ ਕੀ ਹੁੰਦਾ ਜੀ? ਲਗਾਤਾਰ ਹੀ ਬੁਖਾਰ ਚੱਲਦਾ ਸੀ?
ਹਾਂਜੀ, ਖੂਨ ਘੱਟ ਜਾਂਦਾ ਸੀ ਪਸ਼ੂਆਂ ਦਾ ਜੀ।
ਅੱਛਾ।
ਉਹਦੇ ਵਾਸਤੇ ਵੀ ਫਿਰ ਆਪਾਂ ਬੀ ਐਸ ਕੇ ਦੀ ਦਵਾਈ ਵਰਤੀ, ਉਹਦਾ ਆਪਾਂ ਨੂੰ ਵਧੀਆ ਰਿਜ਼ਲਟ ਮਿਲਿਆ।
ਕਿੰਨਾ ਕੁ ਖੂਨ ਘਟਦਾ ਸੀ ਪਸ਼ੂਆਂ ਦਾ?
ਖੂਨ ਜੀ ਇੱਕ ਗਾਂ ਆਪਣੇ ਉਹਦਾ ਦੋ ਗ੍ਰਾਮ ਹੀ ਰਹਿ ਗਿਆ ਸੀਗਾ ਜੀ।
ਕਿੰਨਾ ਜੀ?
ਦੋ ਜੀ।
ਦੋ ਗ੍ਰਾਮ ਖੂਨ ਰਹਿ ਗਿਆ ਸੀ? ਅੱਛਾ।
ਤੇ ਫਿਰ ਉਸ ਤੋਂ ਬਾਅਦ ਆਪਾਂ ਉਹ ਵਰਤੀ ਜੀ ਬੁਖਾਰ ਵਾਲੀ ਤੇ ਭੁੱਖ ਲੱਗਣ ਵਾਸਤੇ, ਉਹਦੇ ਨਾਲ ਖਾਣਾ ਪੀਣਾ ਖ- ਸ਼ੁਰੂ ਕਰਤਾ ਜੀ, ਉਹਨੇ ਖਾਣ ਪੀਣ ਲੱਗ ਗਈ।
ਜਿਹੜਾ ਦੋ ਗ੍ਰਾਮ ਖੂਨ ਰਹਿ ਗਿਆ ਸੀ ਉਹਨੂੰ ਕਿੰਨੇ ਕੁ ਦਿਨਾਂ 'ਚ ਕਵਰ ਕਰ ਲਿਆ ਤੁਸੀਂ?
ਤੀਜੇ ਦਿਨ ਨੂੰ ਉਹਦਾ ਖੂਨ ਵਧਣ ਲੱਗ ਗਿਆ ਸੀਗਾ ਜੀ।
ਤੀਜੇ ਦਿਨ ਨੂੰ ਵੱਧ ਜਾਂਦਾ ਜੀ?
ਹਾਂਜੀ ਹਾਂਜੀ। ਦੁੱਧ ਪਾਉਣਾ ਬਹੁਤ ਜ਼ਰੂਰੀ ਹੈ, ਦੂਜੇ ਨੰਬਰ ਤੇ ਦੁੱਧ ਦਾ ਵੇਟ ਕਰਨਾ ਬਹੁਤ ਜ਼ਰੂਰੀ ਹੈ।
ਵੇਟ ਜੀ, ਉਹਦੇ ਨਾਲ ਕੀ ਪਤਾ ਲੱਗੂ?
ਹਾਂ, ਉਹ ਤੋਲਣਾ ਹੁੰਦਾ ਵੀ ਸਾਡੇ ਪਸ਼ੂ ਨੇ ਵੀ ਜਿੰਨਾ ਰੂਟੀਨ 'ਚ ਦੁੱਧ ਦੇ ਰਿਹਾ ਓਨਾ ਦੇ ਰਿਹਾ ਕਿ ਨਹੀਂ ਦੇ ਰਿਹਾ।
ਠੀਕ ਹੈ, ਠੀਕ,
ਜੇਕਰ ਦੁੱਧ ਘਟਦਾ ਪਸ਼ੂ ਤਾਂ ਸਾਨੂੰ ਉਹ ਤੇ ਗੌਰ ਕਰਨੀ ਬਣਦੀ ਹੈ ਵੀ ਦੁੱਧ ਕਿਉਂ ਘਟਿਆ। ਤੇ ਜਿਹੜੇ ਬੰਦੇ ਇਹਨਾਂ ਗੱਲਾਂ ਤੇ ਗੌਰ ਕਰਦੇ ਨੇ ਤੇ ਉਹ ਆਪਦੇ ਡੇਅਰੀ ਫਾਰਮ ਨੂੰ ਸਿਖਰਾਂ ਤੇ ਲੈ ਜਾਂਦੇ।
ਹਾਂ, ਸਫਲਤਾਪੂਰਵਕ ਚਲਾ ਰਹੇ ਨੇ। ਜੀ
ਬਿਲਕੁਲ ਜੀ, ਬਿਲਕੁਲ।
ਅਸੀਂ ਦੁੱਧ ਦਾ ਵੇਟ ਕਰਦੇ ਹਾਂ ਜੀ।
ਰੋ ਰੋਜ਼ਾਨਾ ਵੇਟ ਕਰਦੇ ਹੋ?
ਹਾਂਜੀ।
ਕਿਵੇਂ ਪਤਾ ਕਿਵੇਂ ਲੱਗਦਾ?
ਵੇਟ ਦੇਖ ਲੈਂਦੇ ਹਾਂ ਜੀ, ਜੇ ਕੋਈ ਘੱਟ ਹੋਵੇ ਫਿਰ ਉਸ ਚੀਜ਼ ਦਾ ਅਸੀਂ ਧਿਆਨ ਕਰਦੇ ਹਾਂ ਜੀ ਵੀ ਵੇਟ ਘੱਟ ਕਿਉਂ ਆ ਜੀ।
ਅੱਛਾ ਜੀ, ਫਿਰ ਇਹਦਾ ਫਾਇਦਾ ਕੀ ਹੁੰਦਾ?
ਇਹਦਾ ਇਹੀ ਫਾਇਦਾ ਜੀ, ਆਪਾਂ ਨੂੰ ਪਤਾ ਲੱਗਦਾ ਰਹਿੰਦਾ ਜੀ ਕਿ ਇਹਨੇ ਕਿੰਨਾ ਦੁੱਧ ਦਿੱਤਾ ਜੀ। ਜੇ ਕੋਈ ਵੀ ਪਸ਼ੂ ਦੁੱਧ ਘੱਟਦਾ, ਅਸੀਂ ਦੇਖ ਲੈਂਦੇ ਹਾਂ ਜੀ ਵੀ ਇਹਨੂੰ ਕੀ ਪ੍ਰੋਬਲਮ ਆ।
ਤੇ ਫਿਰ ਨੁਸਖਾ ਫਾਰਮੂਲਾ ਕਿਹੜਾ ਇਸਤੇਮਾਲ ਕਰਦੇ ਹੋ ਤੁਸੀਂ?
ਬੀ ਐਸ ਕੇ ਜੀ।
ਬੀ ਐਸ ਕੇ ਦਾ ਨੁਸਖਾ ਇਸਤੇਮਾਲ ਕਰਦੇ ਹੋ?
ਹਾਂਜੀ ਹਾਂਜੀ।
ਅਗਰ ਮਸਟੈਟਸ ਦੀ ਇਸ ਥਾਂ ਦੇ ਵਿੱਚ ਪ੍ਰੋਬਲਮ ਆ ਜਾਂਦੀ ਹੈ, ਕਿੰਨੇ ਜਦੋਂ ਪਹਿਲੇ ਝਟਕੇ ਪਤਾ ਲੱਗ ਜਾਵੇ, ਕਿੰਨੇ ਟਾਈਮ 'ਚ ਪੂਰੀ ਠੀਕ ਕਰ ਲੈਂਦੇ ਹੋ?
ਦੂਜੇ ਦਿਨ ਨੂੰ ਸਹੀ ਹੋ ਜਾਂਦੀ ਹੈ ਜੀ।
ਥਲੇਰੀਏ ਦੀ?
ਥਲੇਰੀਏ ਦੇ ਤੀਜੇ ਦਿਨ ਤੱਕ।
ਅੱਛਾ, ਜੇ ਪਸ਼ੂ ਖਾਣਾ ਪੀਣਾ ਛੱਡ ਜੇ?
ਉਹਨੂੰ ਆਪਣੇ ਗਾਂ ਨੂੰ ਹੋ ਗਈ ਸੀਗੀ ਦਿੱਕਤ, ਉਹ ਜੀ ਬੁਖਾਰ ਹੋ ਗਿਆ ਸੀਗਾ ਤੇ ਉਹਨੂੰ ਲੱਗ ਗਏ ਸੀ ਪੰਜ ਛੇ ਦਿਨ ਜੀ।
ਅਗਰ ਬੰਨ ਲੱਗ ਜੇ?
ਸੱਤ ਦਿਨ ਦਾ ਬੰਨ ਵੀ ਖੋਲਿਆ ਜੀ ਆਪਣੀ ਮੈਡੀਸਨ।
ਸੱਤ ਦਿਨ ਦਾ?
ਸੱਤ ਦਿਨ ਦਾ ਜੀ।
ਅੱਛਾ, ਹੁਣ ਕੋਈ ਦਿੱਕਤ ਪਰੇਸ਼ਾਨੀ ਬਿਮਾਰੀ ਬਮੂਰੀ ਤਾਂ ਨਹੀਂ ਕੋਈ ਆਉਂਦੀ?
ਨਹੀਂ ਜੀ ਨਹੀਂ, ਕੋਈ ਬਿਮਾਰੀ।
ਉਹ ਉਹ ਕੀ ਕਾਰਨ ਹੈ?
ਉਹ ਹੁਣ ਇਹਨੂੰ ਸਾਰੀ ਨੌਲੇਜ ਆ ਜੀ, ਆਪ ਵਰਤ ਲੈਂਦਾ ਦਵਾਈ ਬੂਟੀ ਲਿਆ ਕੇ।
ਅੱਛਾ, ਆਪ ਹੀ ਪਾ ਲੈਂਦਾ?
ਹਾਂਜੀ ਹਾਂ।
ਡਾਕਟਰ ਤਾਂ ਨਹੀਂ ਆਉਂਦਾ ਇੱਥੇ?
ਨਾ ਜੀ, ਡਾਕਟਰ ਨਹੀਂ।
ਨੋ ਐਂਟਰੀ ਹੈ ਡਾਕਟਰ ਦੀ।
ਸਾਦੇ ਹਾਂ, ਬਹੁਤ ਘੱਟ ਸਾਦੇ ਹਾਂ ਡਾਕਟਰ ਨੂੰ ਤਾਂ ਜੀ।
ਜੀ ਜੀ ਜੀ।
ਹਾਂਜੀ।
ਅੱਛਾ, ਦਿੱਕਤ ਤਾਂ ਨਹੀਂ ਆਉਂਦੀ ਹੁਣ ਕੋਈ ਜਦੋਂ ਤੋਂ ਨੁਸਖੇ ਡਾਕਟਰ ਬੀ ਐਸ ਕੇ ਦੇ ਇਸਤੇਮਾਲ ਕਰ ਰਹੇ ਹੋ, ਪਾਣੀ ਜਿਹੇ ਵਾਲੇ ਨੁਸਖੇ ਹੁੰਦੇ ਨੇ ਜਿਹੜੇ?
ਨਾ, ਸਾਨੂੰ ਕੋਈ ਦਿੱਕਤ ਨਹੀਂ।
ਤੁਹਾਡੇ ਫਾਰਮ ਦੇ ਵਿੱਚ ਯਾਨੀ ਡੈਰੀ ਫਾਰਮ ਦੇ ਵਿੱਚ ਵਾਰ-ਵਾਰ ਦੁਧਾਰੂ ਪਸ਼ੂਆਂ ਨੂੰ ਬੁਖਾਰ ਹੋ ਰਿਹਾ ਹੈ, ਵਾਰ-ਵਾਰ ਉਹਨਾਂ ਦਾ ਖੂਨ ਘਟ ਰਿਹਾ ਹੈ, ਵਾਰ-ਵਾਰ ਉਸ ਨੂੰ ਮੋਕ ਲੱਗ ਰਹੀ ਹੈ, ਤਾਂ ਅੱਜ ਇਹ ਵੀਡੀਓ ਅਸੀਂ ਤੁਹਾਡੇ ਵਾਸਤੇ ਬਣਾਉਣ ਲੱਗੇ ਹਾਂ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਅੱਜ Haqeeqat TV Punjabi ਦਾ ਕਾਫਲਾ ਜਿਹੜਾ ਪਹੁੰਚਿਆ ਰਾਮਪੁਰਾ ਫੂਲ ਹਲਕੇ ਦੇ ਵਿੱਚ, ਜਿੱਥੇ ਅੱਜ ਤੁਹਾਡੀ ਮੁਲਾਕਾਤ ਇੱਕ ਇਸ ਤਰ੍ਹਾਂ ਦੀ ਡੈਰੀ ਫਾਰਮਰ ਨਾਲ ਕਰਵਾਉਣ ਜਾ ਰਹੇ ਹਾਂ। ਜਿਸ ਡੈਰੀ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਸ ਡੈਰੀ ਦੇ ਵਿੱਚ ਜਿਹੜਾ ਬੁਖਾਰ ਦੀ ਬੜੀ ਦਿੱਕਤ ਸੀ, ਖੂਨ ਘਟ ਜਾਂਦਾ ਸੀ ਤੇ ਪਸ਼ੂਆਂ ਨੂੰ ਵਾਰ-ਵਾਰ ਵਾਰ-ਵਾਰ ਮੋਕ ਤੰਗ ਕਰਦੀ ਸੀ। ਸਾਡੇ ਨਾਲ ਇਸ ਡੈਰੀ ਨੂੰ ਚਲਾਉਣ ਵਾਲੇ ਵੀਰ ਹੈਗੇ ਨੇ, ਯੰਗਸਟਰ ਹੈਗੇ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਬਲਜਿੰਦਰ ਸਿੰਘ ਜੀ।
ਅੱਛਾ ਬਲਜਿੰਦਰ ਜੀ, ਕਿਹੜਾ ਪਿੰਡ ਹੈ ਇਹ?
ਖੋਖਰ ਜੀ, ਜ਼ਿਲ੍ਹਾ ਬਠਿੰਡਾ ਜੀ।
ਅੱਛਾ, ਖੋਖਰ ਪਿੰਡ ਹੈ, ਹਲਕਾ ਰਾਮਪੁਰਾ ਫੂਲ।
ਹਾਂਜੀ। ਹਾਂਜੀ।
ਅੱਛਾ, ਤੇ ਇਹ ਦੱਸੋ ਵੀ ਜਦੋਂ ਤੁਸੀਂ ਸ਼ੁਰੂਆਤ ਕੀਤੀ ਸੀ, ਕਿੰਨੀਆਂ ਗਈਆਂ ਤੋਂ ਤੁਸੀਂ ਸ਼ੁਰੂਆਤ ਕੀਤੀ ਸੀ?
ਆਪਾਂ ਜੀ ਇੱਕ ਤੋਂ ਕਰੀ ਸੀਗੀ, ਆ ਆਪਣੀ ਫਸਟ ਗਾਂ ਜੀ।
ਕੀ ਬਾਤ ਹੈ, ਹਜੇ ਤੱਕ ਖੜਾਈ ਹੋਈ ਹੈ।
ਹਾਂਜੀ।
ਕਿੰਨੇ ਸਾਲ ਹੋ ਗਏ?
ਇਹਨੂੰ ਤਿੰਨ ਸਾਲ ਹੋ ਗਏ ਜੀ।
ਆਹ ਕਾਲੀ ਗਾਂ।
ਹਾਂਜੀ।
ਅੱਛਾ, ਤੇ ਜਦੋਂ ਤੁਸੀਂ ਲੈ ਕੇ ਆਂਦੀ ਹੈ, ਕੀ ਕੀ ਪ੍ਰੋਬਲਮ ਆਈਆਂ ਸਟਾਰਟਿੰਗ 'ਚ ਕੱਲੀ ਇਸ ਨੂੰ ਹੀ, ਜਿਹਨੂੰ ਦੇਖ ਕੇ ਇੱਕ ਵਾਰ ਤਾਂ ਦਿਲ ਟੁੱਟਦਾ,
ਇਹਨੂੰ ਇਹਨੂੰ ਹੋਰ ਤਾਂ ਕੋਈ ਦਿੱਕਤ ਨਹੀਂ ਆਉਂਦੀ, ਇਹਨੂੰ ਥੋੜ੍ਹਾ ਜਿਹਾ ਲੇਵਾ ਆਪਣਾ ਉਹਦਾ ਕਰਕੇ ਨਹੀਂ, ਇਹਨੂੰ ਮਸਟੈਟਸ ਦੀ ਦਿੱਕਤ ਆਉਂਦੀ ਸੀਗੀ।
ਸੁੱਜ ਜਾਂਦਾ? ਅੱਛਾ,
ਪਹਿਲਾਂ ਬਹੁਤ ਟੀਕੇ ਟੂਲੇ ਲਾਏ ਜੀ, ਵੈਸੇ ਉਹ ਥੋੜ੍ਹੇ ਦਿਨ ਫਰਕ ਰਹਿੰਦਾ ਸੀ, ਫਿਰ ਜ਼ਿਆਦਾ ਦਿੱਕਤ ਆਉਂਦੀ ਸੀ।
ਹੂੰ, ਠੀਕ ਹੈ,
ਫਿਰ ਆਪਾਂ ਉੱਥੋਂ ਲੈ ਕੇ ਆਈ ਦਵਾਈ ਬੀ ਐਸ ਕੇ ਵਾਲਿਆਂ ਦੀ, ਇੱਕ ਨੰਬਰ ਵਰਤੀ ਅਤੇ ਨਾਲ ਗੰਢਾਂ ਵੀ ਬਣ ਜਾਂਦੀਆਂ ਸੀਗੀਆਂ ਜੀ ਲੇਵੇ 'ਚ।
ਠੀਕ ਹੈ, ਮਤਲਬ ਵਿੱਚ।
ਹਾਂਜੀ। ਫਿਰ ਨਾਲ ਆਪਾਂ ਅੱਠ ਨੰਬਰ ਵਰਤੀ ਅਤੇ ਉਹਦਾ ਆਪਾਂ ਨੂੰ ਫੁੱਲ ਰਿਜ਼ਲਟ ਮਿਲਿਆ।
ਠੀਕ ਹੈ,
ਤਾਂ ਉਦੋਂ ਬਾਅਦ ਫਿਰ ਆਪਾਂ ਹੋਰ ਵੀ ਜੋ ਦਵਾਈਆਂ ਆਉਂਦੀਆਂ, ਜੇ ਕੋਈ ਦਿੱਕਤ ਆਉਂਦੀ, ਆਪਾਂ ਉਹੀ ਵਰਤਣ ਲੱਗ ਗਏ ਜੀ ਉਦੋਂ ਬਾਅਦ।
ਠੀਕ ਹੈ। ਹੋਰ ਕੀ ਦਿੱਕਤ ਆਉਂਦੀ ਸੀ ਇੱਥੇ?
ਹੁਣ ਆਪਾਂ ਵੀ ਵੈਸੇ ਜਿਵੇਂ ਥਲੇਰੀਆ ਹੋ ਗਿਆ, ਬੁਖਾਰ ਹੋ ਗਿਆ ਜੀ, ਬੁਖਾਰ ਲਗਾਤਾਰ ਹੁੰਦਾ ਰਿਹਾ ਜੀ, ਲਗਾਤਾਰ ਬੁਖਾਰ ਉਤਰਦਾ ਨਹੀਂ।
ਉਹ ਕੀ ਹੁੰਦਾ ਜੀ? ਅੱਛਾ, ਲਗਾਤਾਰ ਹੀ ਬੁਖਾਰ ਚੱਲਦਾ ਸੀ।
ਹਾਂਜੀ।
ਅੱਛਾ
ਖੂਨ ਘੱਟ ਜਾਂਦਾ ਸੀ ਪਸ਼ੂਆਂ ਦਾ ਜੀ, ਅਤੇ ਉਹਦੇ ਵਾਸਤੇ ਵੀ ਫਿਰ ਆਪਾਂ ਬੀ ਐਸ ਕੇ ਦੀ ਦਵਾਈ ਵਰਤੀ, ਉਹਦਾ ਆਪਾਂ ਨੂੰ ਵਧੀਆ ਰਿਜ਼ਲਟ ਮਿਲਿਆ।
ਅੱਛਾ, ਕਿੰਨਾ ਕੁ ਖੂਨ ਘਟਦਾ ਸੀ ਪਸ਼ੂਆਂ ਦਾ?
ਖੂਨ ਜੀ ਇੱਕ ਗਾਂ ਆਪਣੇ ਉਹਦਾ ਦੋ ਗ੍ਰਾਮ ਹੀ ਰਹਿ ਗਿਆ ਸੀਗਾ ਜੀ।
ਕਿੰਨਾ ਜੀ?
ਦੋ ਜੀ।
ਦੋ ਗ੍ਰਾਮ ਖੂਨ ਰਹਿ ਗਿਆ ਸੀ। ਅੱਛਾ,
ਅਤੇ ਫਿਰ ਉਹ ਤੋਂ ਬਾਅਦ ਆਪਾਂ ਉਹ ਵਰਤੀ ਜੀ ਬੁਖਾਰ ਵਾਲੀ ਅਤੇ ਭੁੱਖ ਲੱਗਣ ਵਾਸਤੇ, ਉਹਦੇ ਨਾਲ ਖਾਣਾ ਪੀਣਾ ਖ ਸ਼ੁਰੂ ਕਰਤਾ ਜੀ, ਉਹਨੇ ਖਾਣ ਪੀਣ ਲੱਗ ਗਈ ਉਹ ਤੋਂ ਬਾਅਦ।
ਨਹੀਂ, ਦੋ ਦੋ ਗ੍ਰਾਮ ਖੂਨ ਰਹਿ ਗਿਆ ਸੀ, ਮੱਝ ਜਿਉਂਦੀ ਸੀ ਫਿਰ ਦੋ ਗ੍ਰਾਮ ਨਾਲ?
ਹਾਂਜੀ ਹਾਂਜੀ। ਹਾਂਜੀ।
ਅੱਛਾ
ਵੈਸੇ ਐਂ ਖੜੀ ਰਹਿੰਦੀ ਸੀ ਇਕੱਲੀ, ਜਮੀ ਛੱਡਤਾ ਜੀ ਖਾਣਾ ਪੀਣਾ ਜੀ।
ਅੱਛਾ,
ਅਤੇ ਫਿਰ ਆਪਾਂ ਉਹ ਦਵਾਈ ਸ਼ੁਰੂ ਕਰੀ ਅਤੇ ਪੰਜ ਨੰਬਰ ਅਤੇ ਛੇ ਨੰਬਰ ਜੀ।
ਕਿਹੜੀ ਜੀ? ਉਹ ਕਿਹੜੀ ਦਵਾਈ ਹੈ ਜੀ? B S K ਦੀ।
B S K ਹਾਂਜੀ।
ਅੱਛਾ, ਕਿੱਥੋਂ ਲੈ ਕੇ ਆਏ ਸੀ?
ਅਤੇ ਇਹ ਆਪਾਂ ਜੀ ਪਹਿਲਾਂ ਉਦੋਂ ਮੌੜ ਤੋਂ ਲੈ ਕੇ ਆਏ ਸੀਗੇ ਜੀ, ਦੁਰਗਾ ਮੈਡੀਕਲ ਤੋਂ।
ਅੱਛਾ
ਫਿਰ ਉਹ ਤੋਂ ਬਾਅਦ ਆਪਾਂ ਨੂੰ ਪਤਾ ਲੱਗਿਆ ਵੀ ਰਾਮਪੁਰੇ ਆਪਣਾ ਬਾਈ ਮਾਨ ਡਿੱਖਾਂ ਤੋਂ, ਉਹਨਾਂ ਦੀ ਉਹ ਹੈਗੇ, ਫਿਰ ਆਪਾਂ ਰਾਮਪੁਰੇ ਤੋਂ ਲੈਣ ਲੱਗ ਗਏ ਜੀ ਉਦੋਂ ਬਾਅਦ। ਹਾਂਜੀ,
ਤੇ ਤੁਸੀਂ ਕਹਿ ਰਹੇ ਸੀ ਵੀ ਅਕਸਰ ਮੋਕ ਵੀ ਲੱਗ ਜਾਂਦੀ ਸੀ, ਫਿਰ ਫਿਰ ਇਹ ਜਿਹੜੀ ਕਿੰਨੇ ਸਾਲ ਹੋ ਗਏ ਤੁਸੀਂ ਸ਼ੁਰੂ ਕੀਤੇ ਨੂੰ ਕੰਮ?
ਇਹ ਆਪਾਂ ਨੂੰ ਤਿੰਨ ਸਾਲ ਹੋ ਗਏ ਜੀ।
ਅੱਛਾ, ਇਹ ਤਿੰਨ ਸਾਲ ਦੀ ਪ੍ਰੋਗਰੈਸ ਹੈ।
ਹਾਂਜੀ।
ਅੱਛਾ, ਕੀ ਬਾਤ ਹੈ। ਅੱਛਾ, ਸਾਡੇ ਨਾਲ ਡਾਕਟਰ ਦਰਸ਼ਨ ਜੀ ਵੀ ਨੇ, ਮਾਨ ਸਾਹਿਬ ਵੀ ਨੇ। ਮਾਨ ਸਾਹਿਬ, ਜਦੋਂ ਇਹ ਸਾਡਾ ਵੀਰ ਤੁਹਾਡੇ ਕੋਲ ਆਇਆ ਸੀ, ਇਹ ਕਹਿੰਦੇ ਜੀ ਮੇਰੇ ਕੋਲ ਇੱਕੋ ਹੀ ਗਈ ਸੀ, ਕੀ ਆ ਕੇ ਦੱਸਿਆ ਸੀ ਤੁਹਾਨੂੰ, ਕੀ ਸਮਝਾਇਆ, ਫਿਰ ਕਿਵੇਂ ਹੌਸਲਾ ਦਿੱਤਾ?
ਹਾਂਜੀ
ਅੱਜ ਤੇ ਮਾਸ਼ਾਅੱਲਾ ਦਸ ਬਾਰਾਂ ਪਸ਼ੂ ਖੜੇ ਨੇ।
ਹਾਂਜੀ, ਇਹ ਜਦੋਂ ਇਹਨਾਂ ਨੂੰ ਕੋਈ ਸਮੱਸਿਆ ਆਉਂਦੀ ਹੈ ਜੀ, ਜਿਵੇਂ ਮਸਟੈਟਸ ਦੀ ਹੈ ਜਾਂ ਇਹਨਾਂ ਨੂੰ ਮੋਕ ਦੀ ਵੀ ਵੱਡੀ ਸਮੱਸਿਆ ਸੀਗੀ ਜੀ, ਪਸ਼ੂ ਨੂੰ ਹਟਦੀ ਨਹੀਂ ਸੀ, ਉਹ ਅਸੀਂ ਲਿਵ ਡੀ ਐਸ ਤੇ ਬੈਟ ਦਾ ਸੱਤ ਬੀ ਐਸ ਕੇ ਦਾ ਸੱਤ ਨੰਬਰ ਫਾਰਮੂਲਾ ਹੈ, ਉਹ ਇਹਨਾਂ ਨੂੰ ਦਿੱਤਾ ਤੇ ਬਿਲਕੁਲ ਠੀਕ ਨੇ ਇਹਨਾਂ ਦੇ ਪਸ਼ੂ।
ਠੀਕ ਹੈ। ਅੱਛਾ ਜੀ, ਠੀਕ ਹੈ,
ਤੇ ਇੱਕ ਜਿਹੜਾ ਬੁਖਾਰ ਤੋਂ ਸੀਗਾ ਇਹਨਾਂ ਦੇ ਪਸ਼ੂਆਂ ਨੂੰ ਟੁੱਟ ਨਹੀਂ ਸੀ ਰਿਹਾ,
ਠੀਕ ਹੈ,
ਪੰਜ ਨੰਬਰ ਆਉਂਦੀ ਹੈ ਇੱਕ ਫੀਵਰ ਵਾਸਤੇ, ਤੇ ਇੱਕ ਹੈਗੀ ਹੈਗੀ ਆਪਣਾ ਛੇ ਨੰਬਰ ਭੁੱਖ ਲੱਗਣ ਵਾਸਤੇ, ਉਹ ਇਹਨਾਂ ਨੂੰ ਦਿੱਤੇ ਆ ਫਾਰਮੂਲੇ, ਤਾਂ ਇਹ ਬਹੁਤ ਵਧੀਆ ਇਹਨਾਂ ਨੂੰ ਚੰਗਾ ਲੱਗਿਆ।
ਠੀਕ ਹੈ, ਠੀਕ ਹੈ, ਠੀਕ ਹੈ ਜੀ ਜੀ,
ਹੁਣ ਜਦੋਂ ਵੀ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਇਹ ਡਾਕਟਰ ਬੀ ਐਸ ਕੇ ਦਾ ਫਾਰਮੂਲਾ ਵਰਤਦੇ, ਸਾਡੇ ਕੋਲੇ ਆਉਂਦੇ ਆ ਰਾਮਪੁਰੇ।
ਹਾਂ, ਕੀ ਬਾਤ, ਕੀ ਬਾਤ ਹੈ। ਤੁਹਾਡੇ ਗੁਆਂਢੀ ਪਿੰਡ ਨੇ।
ਹਾਂ, ਮੇਰੇ ਮੇਰਾ ਪਿੰਡ ਡਿੱਖ ਹੈ, ਇੱਥੋਂ ਨਾਲ ਲੱਗਦਾ ਜੀ, ਤੇ ਸਾਡੀ ਤਾਂ ਵੱਟ ਸਾਂਝੀ ਹੈ ਇਹਨਾਂ ਨਾਲ।
ਤੁਹਾਡਾ ਪਿੰਡ ਕਿਹੜਾ? ਅੱਛਾ ਜੀ,
ਹਾਂਜੀ, ਤੇ ਅੱਜ ਕੱਲ੍ਹ ਊਂ ਅਸੀਂ ਰਾਮਪੁਰੇ ਰਹਿੰਦੇ ਹਾਂ, ਤੇ ਪਰ ਮੋਹ ਪਿਆਰ ਤਾਂ ਸਾਡਾ ਜਾਂਦਾ ਨਹੀਂ ਨਾ ਪਿੰਡਾਂ ਵਾਲਾ ਫਿਰ ਵੀ।
ਜੀ ਜੀ, ਅੱਛਾ ਜੀ,
ਤੇ ਹਾਂਜੀ ਹਾਂਜੀ, ਜਦੋਂ ਵੀ ਕੋਈ ਚੀਜ਼ ਮੰਗਦੇ ਆ ਤਾਂ ਅਸੀਂ ਇਹਨਾਂ ਨੂੰ ਦਿੰਦੇ ਹਾਂ।
ਜੀ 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 ਜੀ। ਅੱਛਾ, ਇਹ ਦੱਸੋ ਵੀ ਜਦੋਂ ਪਹਿਲੀ ਵਾਰ ਇਹਨੂੰ ਪ੍ਰੋਬਲਮ ਆਈ, ਕਿਉਂਕਿ ਬਹੁਤ ਕੁਝ ਸੋਚ ਕੇ ਲੈ ਕੇ ਆਉਂਦਾ ਜਦੋਂ ਸ਼ੁਰੂਆਤੀ ਦੌਰ ਹੁੰਦਾ ਯਾਰ ਅਸੀਂ ਐਵੇਂ ਕਰਾਂਗੇ, ਐਵੇਂ ਕੰਮ ਵਧਾਵਾਂਗੇ, ਐਵੇਂ ਕੰਮ ਵਧਾਵਾਂਗੇ, ਇੱਕ ਤੋਂ ਚਾਰ ਕਰਾਂਗੇ, ਚਾਰ ਤੋਂ ਅੱਠ ਕਰਾਂਗੇ, ਅੱਠ ਤੋਂ ਦਸ ਕਰਾਂਗੇ, ਜੋ ਇਸ ਫਾਰਮ ਦੇ ਵਿੱਚ ਹੋਇਆ ਵੀ। ਜਦੋਂ ਸਟਾਰਟਿੰਗ ਦੇ ਵਿੱਚ ਮਸਟੈਟਸ ਆਈ, ਉਸ ਵੇਲੇ ਪਹਿਲੀ ਦਿਨ ਜਦੋਂ ਮਸਟੈਟਸ ਤੁਸੀਂ ਦੇਖੀ ਗਾਂ 'ਚ, ਮਨ 'ਚ ਕੀ ਚੱਲਿਆ?
ਮਨ 'ਚ ਤਾਂ ਐਂ ਸੀਗਾ ਜੀ ਵੀ ਹੁਣ ਪੈਸੇ ਲੱਗੀ ਜਾਂਦੇ ਆ, ਠੀਕ ਹੁੰਦਾ ਨਹੀਂ, ਵੀ ਹੁਣ ਮੈਨੂੰ ਲੱਗਦਾ ਵੀ ਕੰਮ ਸੱਟਣਾ ਪੈ।
ਅੱਛਾ, ਇਸ ਤੋਂ ਪਹਿਲਾਂ ਪੈਸੇ ਲਾਏ ਸੀ ਤੁਸੀਂ?
ਹਾਂਜੀ ਹਾਂਜੀ, ਦੋ ਤਿੰਨ ਵਾਰੀ ਲਵਾਏ ਸੀਗੇ ਜੀ।
ਕਿੰਨੇ ਪੈਸੇ ਲੱਗ ਗਏ ਸੀ?
ਘੱਟੋ ਘੱਟ ਹਜ਼ਾਰ ਪੰਦਰਾਂ ਸੌ ਲੱਗ ਜਾਂਦਾ ਜੀ ਇੱਕ ਵਾਰੀ ਦੇ ਟਰੀਟਮੈਂਟ 'ਤੇ ਜੀ, ਨਾਲੇ ਦੁੱਧ ਘੱਟਦਾ ਜੀ।
ਤੇ ਦੁੱਧ ਤੇ ਦੁੱਧ ਘਟ ਜਾਂਦਾ ਸੀ ਉਸ ਵੇਲੇ?
ਹਾਂਜੀ।
ਠੀਕ ਹੈ,
ਫਿਰ ਉਹ ਤੋਂ ਬਾਅਦ ਆਪਣਾ ਨਾ ਮਾਸੀ ਦਾ ਮੁੰਡਾ, ਉਹਨੇ ਵਰਤੀ ਸੀ ਪਹਿਲਾਂ, ਫਿਰ ਉਹਨੇ ਮੈਨੂੰ ਦੱਸਿਆ, ਫਿਰ ਉਹ ਤੋਂ ਬਾਅਦ ਆਪਾਂ ਇਹ ਵਰਤਣ ਲੱਗ ਗਏ।
ਠੀਕ ਹੈ। ਅੱਛਾ, ਮਾਸੀ ਦੇ ਮੁੰਡੇ ਨੂੰ ਕੀ ਪ੍ਰੋਬਲਮ ਉਹਨਾਂ ਨੂੰ? ਉਹਨਾਂ ਦੇ ਅੱਛਾ, ਉਹਨਾਂ ਨੇ ਮਸਟੈਟਸ ਦਾ ਰਿਜ਼ਲਟ ਲੈ ਕੇ ਤੁਹਾਨੂੰ ਦੱਸਿਆ।
ਉਹਨੂੰ ਜ਼ਿਆਦਾ ਮਸਟੈਟਸ ਦੀ ਪ੍ਰੋਬਲਮ ਸੀਗੀ। ਹਾਂਜੀ ਹਾਂਜੀ ਹਾਂਜੀ।
ਜੀ ਜੀ ਜੀ। ਅੱਛਾ ਦਰਸ਼ਨ ਜੀ, ਤੁਸੀਂ ਇੱਕ ਟੈਕਨੀਕਲ ਪੁਆਇੰਟ ਬੜਾ ਇਹਨਾਂ ਨਾਲ ਸਾਂਝਾ ਕੀਤਾ ਜਿਹੜਾ ਇਹਨਾਂ ਨੇ ਆਲਰੇਡੀ ਆਪਣੀ ਡੈਰੀ ਦੇ ਵਿੱਚ ਇੰਪਲਾਂਟ ਕੀਤਾ ਹੋਇਆ ਹੈ, ਆਲਰੇਡੀ ਉਸ ਨੁਸਖੇ ਨੂੰ ਵਰਤਦੇ ਨੇ। ਕਿਹੜਾ ਨੁਸਖਾ ਹੈ ਜਿਸ ਨੁਸਖੇ ਨਾਲ ਤੁਸੀਂ ਕਹਿ ਰਹੇ ਹੋ ਕਿ ਬੜੀ ਛੇਤੀ ਕਿਸੇ ਵੀ ਗਾਂ ਦਾ ਕੋਈ ਵੀ ਰੋਗ ਕੋਈ ਵੀ ਹੋਵੇ ਪਕੜ 'ਚ ਆ ਜਾਂਦਾ?
ਸਰ, ਇਹ ਪਹਿਲੀ ਗੱਲ ਹੈ ਵੀ ਜਦੋਂ ਧਾਰ ਕੱਢਦੇ ਆ ਪਸ਼ੂਆਂ ਦੀ, ਅਸੀਂ ਧਾਰ ਚੋਨੇ ਆ, ਦੁੱਧ ਚੋਨੇ ਆ, ਤਾਂ ਉਹ ਪਹਿਲਾਂ ਦੁੱਧ ਪੁਣਨਾ ਚਾਹੀਦਾ।
ਹਾਂਜੀ ਹਾਂਜੀ, ਠੀਕ ਹੈ।
ਉਹਦੇ ਵਿੱਚ ਜੇ ਕੋਈ ਛਿੱਦੀ ਵਗੈਰਾ ਆਉਂਦੀ ਹੈ ਉਹਦਾ ਪਤਾ ਲੱਗ ਜੂ ਕਿ ਮਸਟੈਟਸ ਵਗੈਰਾ ਤਾਂ ਨਹੀਂ ਹੈ, ਉਹ ਫਿਰ ਬੰਦਾ ਟਰੀਟਮੈਂਟ ਕਰ ਲੈਂਦਾ ਹੈ।
ਉਹਦਾ ਉਹਦਾ ਫਾਇਦਾ ਕੀ ਹੋਊਗਾ? ਠੀਕ ਹੈ, ਮਤਲਬ ਪੁੰਨੀ ਲਾਈਏ।
ਹਾਂਜੀ, ਪੌਣੀ ਦੁੱਧ ਪਾਉਣਾ ਬਹੁਤ ਜ਼ਰੂਰੀ ਹੈ। ਦੂਜੇ ਨੰਬਰ 'ਤੇ ਦੁੱਧ ਦਾ ਵੇਟ ਕਰਨਾ ਬਹੁਤ ਜ਼ਰੂਰੀ ਹੈ।
ਵੇਟ ਜੀ, ਉਹਦੇ ਨਾਲ ਕੀ ਪਤਾ ਲੱਗੂ?
ਹਾਂ, ਉਹ ਤੋਲਣਾ ਹੁੰਦਾ ਵੀ ਸਾਡੇ ਪਸ਼ੂ ਨੇ ਵੀ ਜਿੰਨਾ ਰੂਟੀਨ 'ਚ ਦੁੱਧ ਦੇ ਰਿਹਾ ਓਨਾ ਦੇ ਰਿਹਾ ਕਿ ਨਹੀਂ ਦੇ ਰਿਹਾ।
ਠੀਕ ਹੈ, ਠੀਕ ਹੈ,
ਜੇਕਰ ਦੁੱਧ ਘਟਦਾ ਪਸ਼ੂ ਤਾਂ ਸਾਨੂੰ ਉਹ 'ਤੇ ਗੌਰ ਕਰਨੀ ਬਣਦੀ ਹੈ ਵੀ ਦੁੱਧ ਕਿਉਂ ਘਟਿਆ, ਕਿਉਂਕਿ ਉਹਨੇ ਫੀਡ ਵੀ ਉਨੀ ਲਈ ਹੈ, ਸਾਰਾ ਕੁਝ ਉਹਨੇ ਹਰਾ ਚਾਰਾ ਵੀ ਓਨਾ ਖਾਧਾ ਤੇ ਦੁੱਧ ਕਿਉਂ ਘਟਿਆ, ਤੇ ਬੰਦਾ ਇਸ ਗੱਲ 'ਤੇ ਗੌਰ ਕਰਦਾ ਹੈ।
ਠੀਕ ਹੈ, ਠੀਕ ਹੈ, ਠੀਕ ਹੈ,
ਤੇ ਜਿਹੜੇ ਬੰਦੇ ਇਹਨਾਂ ਗੱਲਾਂ 'ਤੇ ਗੌਰ ਕਰਦੇ ਨੇ ਤੇ ਉਹ ਆਪਦੇ ਡੇਅਰੀ ਫਾਰਮ ਨੂੰ ਸਿਖਰਾਂ ਤੇ ਲੈ ਜਾਂਦੇ।
ਹਾਂ, ਸਫਲਤਾਪੂਰਵਕ ਚਲਾ ਰਹੇ ਨੇ। ਜੀ ਜੀ।
ਬਿਲਕੁਲ ਜੀ, ਬਿਲਕੁਲ।
ਅੱਛਾ, ਤੁਸੀਂ ਇਹਨਾਂ ਗੱਲਾਂ ਦਾ ਧਿਆਨ ਰੱਖਦੇ ਹੋ ਬ੍ਰਦਰ?
ਹਾਂਜੀ, ਆਪਣੀ ਮੈਸੇਜ ਹੈ ਜੀ, ਚਵਾਈ ਉਹੀ ਕਰਦੇ ਆ ਜੀ, ਅਤੇ ਉਹ ਆਪਾਂ ਨੂੰ ਜੇ ਕੋਈ ਦਿੱਕਤ ਆਉਂਦੀ ਆ ਮਸਟੈਟਸ ਦੀ ਜਾਂ ਦੁੱਧ ਘਟਣ ਘੁਟਣ ਦੀ, ਉਹ ਆਪਾਂ ਨੂੰ ਸਾਮੀ ਦੱਸ ਦਿੰਦੇ ਆ ਅਤੇ ਫਿਰ ਆਪਾਂ ਉਹਦਾ ਦੇਖ ਕੇ ਆਪਾਂ ਦਵਾਈ ਵਰਤਦੇ ਹਾਂ ਜੀ।
ਅੱਛਾ ਅੱਛਾ ਅੱਛਾ, ਮਤਲਬ ਉਹ ਜਦੋਂ ਦੁੱਧ ਦੀ ਚੁਆਈ ਵੇਲੇ ਉਹ ਹਰ ਚੀਜ਼ ਨੋਟ ਕਰਦੇ ਨੇ,
ਹਾਂਜੀ ਹਾਂਜੀ, ਇਕੱਲੀ ਇਕੱਲੀ ਗਾਂ ਦਾ ਅਲੱਗ-ਅਲੱਗ ਦੁੱਧ ਨੋਟ ਕਰਦੇ ਜੀ।
ਉਹਦਾ ਫਾਇਦਾ ਹੁੰਦਾ ਫਿਰ?
ਹਾਂਜੀ, ਪੂਰੇ ਫਾਇਦਾ ਜੀ।
ਕਿਵੇਂ ਪਤਾ ਲੱਗ ਜਾਂਦਾ?
ਨਹੀਂ, ਹੁਣ ਇਕੱਠਿਆਂ ਦੀ ਚਵਾਈ 'ਚ ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਜੀ ਕਿਹਨੇ ਕਿੰਨਾ ਦਿੱਤਾ, ਕਿਹੜੀ ਨੇ ਘੱਟ ਦਿੱਤਾ। ਉਹ ਆਪਾਂ ਨੂੰ ਅਲੱਗ-ਅਲੱਗ ਹੁੰਦਾ, ਜਦੋਂ ਆਪਾਂ ਨੂੰ ਡੇਲੀ ਦਾ ਪਤਾ ਲੱਗਦਾ ਵੀ ਅੱਜ ਦੁੱਧ ਕਿਉਂ ਘੱਟ ਆ, ਕੀ ਕਾਰਨ ਆ, ਫਿਰ ਆਪਾਂ ਉਹਨੂੰ ਹੋਰ ਜਿਹਾ ਦੇਖ ਕੇ ਚੈੱਕ ਕਰਦੇ ਹਾਂ। ਹਾਂਜੀ
ਓਕੇ, ਜੀ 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 ਜੀ। ਚਲੋ ਅਸੀਂ ਇਹਨਾਂ ਦੀ ਮਿਸਿਜ ਨਾਲ ਵੀ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਾਂਗੇ। ਫਿਰ ਤਾਂ ਮੈਨੂੰ ਲੱਗਦਾ ਕਿ ਤੁਹਾਡੇ ਡੈਰੀ ਦੇ ਡਾਕਟਰ ਉਹੀ ਹੋਏ, ਸਾਰੇ ਚੀਜ਼ਾਂ ਉਹੀ ਸੰਭਲ ਕੇ ਆਪਣੇ ਮੈਨੇਜ ਕਰ ਲੈਂਦੇ ਨੇ।
ਹਾਂਜੀ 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 ਕਰ ਲੈਂਦੇ ਜੀ।
ਅੱਛਾ, ਚਲੋ ਅਸੀਂ ਇਹਨਾਂ ਦੇ ਘਰਦਿਆਂ ਨਾਲ ਵੀ ਗੱਲਬਾਤ ਕਰਦੇ ਹਾਂ। ਸੋ ਹੁਣ ਤੁਹਾਨੂੰ ਇਸ ਡੈਰੀ ਦੇ ਡਾਕਟਰ ਨਾਲ ਮੁਲਾਕਾਤ ਤੁਹਾਡੀ ਅਸੀਂ ਕਰਵਾਉਂਦੇ ਹਾਂ। ਸਾਡੇ ਭੈਣ ਜੀ ਨੇ ਜਿਹੜੀ ਸਾਰੀਆਂ ਚੀਜ਼ਾਂ ਦਾ ਬੜੀ ਬਾਰੀਕੀ ਨਾਲ ਧਿਆਨ ਰੱਖਦੇ ਨੇ, ਔਰ ਮੈਨੂੰ ਲੱਗਦਾ ਹੈ ਕਿ ਜਿਸ ਡੈਰੀ ਦੀ ਕਮਾਨ ਹੈਗੀ ਸਾਡੀ ਭੈਣ ਦੇ ਹੱਥ ਹੋਊਗੀ, ਘਰਦਿਆਂ ਦੇ ਹੱਥ ਹੋਊਗੀ, ਸਾਡੀ ਧੀ ਦੇ ਹੱਥ ਹੋਊ, ਸਾਡੀ ਮਾਂ ਦੇ ਹੱਥ ਹੋਊ, ਉਹ ਡੈਰੀ ਫਾਰਮ ਦੇ ਵਿੱਚ ਬਰਕਤਾਂ ਤਾਂ ਆਉਣੀ ਹੀ ਆਉਣੀਆਂ ਨੇ। ਮੈਨੂੰ ਲੱਗਦਾ ਕਿ ਬਿਮਾਰੀ ਵੀ ਕੋਈ ਨਹੀਂ ਆਉਂਦੀ। ਸਾਡੀ ਭੈਣ ਸਾਡੇ ਨਾਲ ਹੈ। ਸਤਿ ਸ਼੍ਰੀ ਅਕਾਲ ਜੀ ਭੈਣ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਨਿਰਮਲ ਕੌਰ ਜੀ।
ਅੱਛਾ ਨਿਰਮਲ ਜੀ, ਕਿਵੇਂ ਧਿਆਨ ਰੱਖਦੇ ਹੋ ਕੋਈ ਪ੍ਰੋਬਲਮ ਨਾ ਆਵੇ? ਸਾਡਾ ਵੀਰ ਸਾਨੂੰ ਦੱਸ ਰਿਹਾ ਸੀ ਕਿ ਸਾਡੇ ਡੈਰੀ ਦੇ ਡਾਕਟਰ ਹੀ ਤੁਸੀਂ ਹੋ।
ਹਾਂਜੀ, ਅਸੀਂ ਦੁੱਧ ਦਾ ਵੇਟ ਕਰਦੇ ਹਾਂ ਜੀ।
ਰੋ ਰੋਜ਼ਾਨਾ ਵੇਟ ਕਰਦੇ ਹੋ?
ਹਾਂਜੀ।
ਅੱਛਾ, ਕਿਵੇਂ ਪਤਾ ਕਿਵੇਂ ਲੱਗਦਾ?
ਵੇਟ ਦੇਖ ਲੈਂਦੇ ਹਾਂ ਜੀ, ਜੇ ਕੋਈ ਘੱਟ ਹੋਵੇ ਫਿਰ ਉਸ ਚੀਜ਼ ਦਾ ਅਸੀਂ ਧਿਆਨ ਕਰਦੇ ਹਾਂ ਜੀ ਵੀ ਵੇਟ ਘੱਟ ਕਿਉਂ ਆ ਜੀ।
ਅੱਛਾ, ਜੀ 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 ਜੀ।
ਹਾਂਜੀ।
ਅੱਛਾ, ਜਿਹੜਾ ਜਦੋਂ ਵੇਟ ਕਰਦੇ ਹੋ ਫਿਰ ਇਹਨਾਂ ਦੇ ਟੈਗ ਵੀ ਨਹੀਂ ਤੁਸੀਂ ਲਾਏ ਹੋਏ, ਕਿਵੇਂ ਧਿਆਨ ਚ ਰੱਖਦੇ ਹੋ?
ਅਸੀਂ ਇਹਨਾਂ ਦੇ ਨਾਮ ਰੱਖੇ ਹੋਏ ਆ ਜੀ।
ਜਿਵੇਂ?
ਜਿਵੇਂ ਕਿ ਕਾਲੀ ਗਾਂ, ਜਿਹੜੀ ਗਾਂ ਕਾਲੀ ਹੈ ਜੀ।
ਅੱਛਾ ਜੀ, ਇਹ ਤੁਸੀਂ ਦੇਖੋ, ਮੈਂ ਤੁਹਾਨੂੰ ਦੱਸ ਦਿੰਦਾ, ਭੈਣ ਜੀ ਨੇ ਨਾਮ ਰੱਖੇ ਹੋਏ ਨੇ ਜਿਸ ਤਰੀਕੇ ਨਾਲ ਕਾਲੀ ਗਾਂ, ਡੱਬੀ ਗਾਂ, ਇਹ ਕੱਦੂ ਗਾਂ ਹੈ ਜੀ।
ਹਾਂਜੀ। ਕੱਟੂ ਵਾਲੀ ਜੀ।
ਅੱਛਾ, ਕੱਟੂ ਵਾਲੀ ਗਾਂ, ਇਹ ਇਸ ਕਾਲੀ ਗਾਂ, ਸਿੰਗਾਂ ਵਾਲੀ ਗਾਂ।
ਹਾਂਜੀ। ਹਾਂਜੀ।
ਅੱਛਾ, ਇਸ ਤਰੀਕੇ ਨਾਲ ਹਿਸਾਬ ਰੱਖਦੇ ਹੋ। ਭੈਣ ਜੀ, ਫਿਰ ਇਹਦਾ ਫਾਇਦਾ ਕੀ ਹੁੰਦਾ?
ਹਾਂਜੀ। ਇਹਦਾ ਇਹੀ ਫਾਇਦਾ ਜੀ, ਆਪਾਂ ਨੂੰ ਪਤਾ ਲੱਗਦਾ ਰਹਿੰਦਾ ਜੀ ਕਿ ਇਹਨੇ ਕਿੰਨਾ ਦੁੱਧ ਦਿੱਤਾ।
ਠੀਕ ਹੈ।
ਇਹਦੇ ਵਿੱਚ ਇਹ ਨਹੀਂ ਲੱਗ ਪਤਾ ਲੱਗ ਜਾਂਦਾ ਜੀ।
ਅੱਛਾ
ਹਾਂਜੀ, ਜੇ ਕੋਈ ਵੀ ਪਸ਼ੂ ਦੁੱਧ ਘਟਦਾ ਅਸੀਂ ਦੇਖ ਲੈਂਦੇ ਹਾਂ ਜੀ ਵੀ ਇਹਨੂੰ ਕੀ ਪ੍ਰੋਬਲਮ ਆ।
ਅੱਛਾ, ਵੈਸੇ ਵੀ ਤੁਹਾਨੂੰ ਇੰਨਾ ਤਜਰਬਾ ਤਾਂ ਹੋ ਹੀ ਗਿਆ ਹੋਣਾ, ਅਗਰ ਪਸ਼ੂ ਵੈਸੇ ਵੀ ਦਿਨੇ ਵੀ ਕੋਈ ਘਾਟ ਵਾਧ ਹੁੰਦੀ ਹੈ ਤੇ ਫਿਰ ਨੁਸਖਾ ਫਾਰਮੂਲਾ ਕਿਹੜਾ ਇਸਤੇਮਾਲ ਕਰਦੇ ਹੋ ਤੁਸੀਂ?
ਬੀ ਐਸ ਕੇ ਜੀ।
ਬੀ ਐਸ ਕੇ ਦਾ ਨੁਸਖਾ ਇਸਤੇਮਾਲ ਕਰਦੇ ਹੋ?
ਹਾਂਜੀ ਹਾਂਜੀ।
ਉਹ ਕੀ ਕਿਵੇਂ ਦੇਣਾ ਹੁੰਦਾ ਭੈਣ ਜੀ?
ਸਰਿੰਜ ਨਾਲ ਜੀ। ਹਾਂ ਹਾਂਜੀ।
ਅੱਛਾ, ਸਿਰਿੰਜ ਨਾਲ ਦੇ ਦਿੰਦੇ ਹੋ। ਅੱਛਾ, ਤੇ ਤੁਸੀਂ ਕਿਉਂਕਿ ਵੀਰੇ ਨੇ ਤਿੰਨ ਕੁ ਸਾਲ ਪਹਿਲਾਂ ਸ਼ੁਰੂ ਕੀਤਾ ਸੀ, ਜਦੋਂ ਹੁਣ ਠੀਕ ਹੋ ਗਿਆ ਮਾਮਲਾ, ਕਿੰਨਾ ਕੁ ਸੁਖਾਲਾ ਹੋ ਜਾਂਦਾ ਘਰ ਦਾ ਸਿਸਟਮ ਚਲਾਉਣਾ, ਕਿੰਨਾ ਕੁ ਸੁਖਾਲਾ ਹੋ ਜਾਂਦਾ? ਕਿਉਂਕਿ ਇਸ ਵੇਲੇ ਮਿਹਨਤ ਬਹੁਤ ਜ਼ਿਆਦਾ, ਖੇਤੀਬਾੜੀ ਦੇ ਕੰਮ ਹੋਵੇ ਜਾਂ ਇਹ ਹੋਵੇ, ਹਾਲਾਤ ਕਿਵੇਂ ਬਦਲ ਜਾਂਦੇ ਨੇ?
ਵਧੀਆ ਬਦਲ ਜਾਂਦੀ ਹੈ ਜੀ, ਬਹੁਤ ਵਧੀਆ ਹੋ ਗਿਆ ਅੱਗੇ ਨਾਲੋਂ।
ਵਧੀਆ ਹੋ ਜਾਂਦੀ ਹੈ ਜ਼ਿੰਦਗੀ।
ਹਾਂਜੀ।
ਅੱਛਾ, ਜਿਹੜੀਆਂ ਸਾਡੀਆਂ ਭੈਣਾਂ ਘਰ ਵਿਹਲੀ ਬੈਠੀਆਂ ਨੇ, ਉਹ ਘਰ ਕੰਮ ਵੀ ਕੋਈ ਉਹਨਾਂ ਕੋਲ ਬਹੁਤਾ ਜ਼ਿਆਦਾ ਹੈ ਨਹੀਂ, ਅਗਰ ਉਹਨਾਂ ਨੂੰ ਕਹੋ ਕਿ ਜੀ ਡੈਰੀ ਆਪਾਂ ਇੱਕ ਘਰ 'ਚ ਖੋਲ੍ਹ ਲਈਏ, ਤਿੰਨ ਜਾਂ ਚਾਰ ਗਈਆਂ ਰੱਖ ਲਈਏ, ਉਹ ਕਹਿੰਦੇ ਸਾਡੇ ਘਰ ਦੇ ਕੰਮ ਬਹੁਤ ਨੇ, ਫਿਰ ਤੁਸੀਂ ਕਿਵੇਂ ਮੈਨੇਜ ਕਰਦੇ ਹੋ?
ਨਹੀਂ ਜੀ, ਮੈਨੇਜ ਹੋ ਜਾਂਦੇ ਨੇ।
ਹੋ ਜਾਂਦੇ ਨੇ।
ਹਾਂ।
ਤੁਸੀਂ ਕਿਵੇਂ ਮੈਨੇਜ ਕਰਦੇ ਹੋ? ਬੱਚੀ ਵੀ ਹੈ ਤੁਹਾਡੇ ਕੋਲ ਛੋਟੀ।
ਹਾਂਜੀ, ਅਸੀਂ ਸਾਰੇ ਰਲ ਕੇ ਮੈਨੇਜ ਕਰ ਲੈਂਦੇ ਹਾਂ ਜੀ।
ਰਲ ਮਿਲ ਕੇ ਮੈਨੇਜ ਹੋ ਜਾਂਦੇ ਨੇ।
ਹਾਂਜੀ।
ਜੀ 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 ਜੀ। ਸੋ ਸਾਡੇ ਨਾਲ ਵੱਡੇ ਡਾਕਟਰ ਸਾਹਿਬ ਵੀ ਬੈਠੇ ਨੇ, ਉਹਨਾਂ ਨਾਲ ਵੀ ਅਸੀਂ ਤੁਹਾਡੀ ਗੱਲਬਾਤ ਕਰਾਵਾਂਗੇ। ਮਾਤਾ ਜੀ ਨੇ ਸਾਡੇ ਬੜੇ ਪਿਆਰੇ ਹਸਮੁਖ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ
ਮੈਂ ਤੁਹਾਨੂੰ ਕਿਹਾ ਸੀ ਬੜੇ ਹਸਮੁਖ ਹੈਗੇ ਨੇ। ਅੱਛਾ ਮਾਤਾ, ਜਦੋਂ ਇੰਨਾ ਪਿਆਰ, ਇੰਨਾ ਇਤਫਾਕ ਘਰ ਦੇ ਵਿੱਚ ਹੁੰਦਾ ਹੈ, ਕਿੰਨੇ ਕੁ ਖੁਸ਼ੀ ਹੈ, ਕਿੰਨੀਆਂ ਕੁ ਬਰਕਤਾਂ ਉਸ ਰਹਿਮਤ ਦੀਆਂ, ਵਾਹਿਗੁਰੂ ਦੀਆਂ ਕਿੰਨੀਆਂ ਹੁੰਦੀਆਂ ਨੇ ਫਿਰ?
ਖੁਸ਼ੀ ਤਾਂ ਜੀ ਆਉਣੀ ਆ ਜਦੋਂ ਹੁਣ ਆਪਾਂ ਨੂੰ ਮੂਹਰੇ ਚੰਗਾ ਦੀਂਦਾ ਗਾ।
ਠੀਕ ਹੈ,
ਵੀ ਜਿਹੜਾ ਸਾਡੇ ਕਰਨ ਵਾਲਾ ਅਸੀਂ ਕਰ ਲੈਂਦੇ ਆ, ਜਿਹੜਾ ਹੁਣ ਇਹ ਪੜ੍ਹੇ ਲਿਖਿਆਂ ਦੇ ਕਰਨ ਵਾਲੇ ਕੱਖ ਪਵਾਉਣ ਨਾਲ, ਜਿਹੋ ਜਿਹਾ ਮੁੰਡਾ ਖੇਤ ਕਰਦਾ ਅਸੀਂ ਘਰੇ ਕਰ ਲੈਂਦੇ ਹਾਂ।
ਅੱਛਾ, ਘਰੇ ਕਰ ਲੈਂਦੇ।
ਹਾਂ।
ਅੱਛਾ ਮਾਤਾ, ਹਾਲਾਤ ਹੈਗੇ ਨੇ ਕਿਉਂਕਿ ਅਸੀਂ ਸੰਘਰਸ਼ੀ ਲੋਕ ਹੈਗੇ ਆ, ਜੜ੍ਹਾਂ ਤੋਂ ਜੁੜੇ ਹੋਏ ਲੋਕ ਹੈਗੇ ਆ। ਜਦੋਂ ਮੁੰਡੇ ਨੇ ਸ਼ੁਰੂ ਕੀਤਾ ਸੀ, ਹੱਲਾਸ਼ੇਰੀ ਦਿੱਤੀ ਸੀ ਜਾਂ ਕਿਹਾ ਸੀ ਵੀ ਮੱਝਾਂ ਗਾਵਾਂ 'ਚ ਕੀ ਪਿਆ, ਕੀ ਕਿਹਾ ਸੀ ਤੁਸੀਂ?
ਨਾ ਜੀ, ਅਸੀਂ ਨਹੀਂ, ਅਸੀਂ ਆਖਿਆ ਵੀ ਜੇ ਤੇਰੇ ਲੋਟ ਲੱਗਦਾ ਉਹ ਕੰਮ ਵਿੱਢ ਲਾ।
ਲੋਕ ਠੀਕ ਹੈ
ਹਾਂ, ਪਹਿਲਾਂ ਮੈਸਾਂ ਤੀ, ਪਹਿਲਾਂ ਸਾਡੇ ਮੈਸਾਂ ਹੁੰਦੀਆਂ, ਇਕੱਲੇ ਇੱਕੋ ਹੀ ਗਾਂ ਸੀਗੀ।
ਜੀ ਜੀ ਜੀ, ਇੱਕੋ ਹੀ ਗਾਂ ਸੀ।
ਹਾਂ, ਫਿਰ ਆ ਇੱਕ ਕਾਲੀ ਗਾਂ ਲਿਆਂਦੀ।
ਅੱਛਾ ਅੱਛਾ ਜੀ,
ਚਲੋ ਉਦੋਂ ਬਾਅਦ ਫਿਰ ਇਹ ਠੀਕ ਜੇ।
ਕਾਲੇ ਗਾਣੇ ਦੁੱਧ ਦੁੱਧ ਸਫੇਦ ਸਫੇਦ ਦੁੱਧ ਕਰਤਾ,
ਹਾਂ, ਉਦੋਂ ਬਾਅਦ ਵੀ ਇੱਕ ਹੋਰ ਲਿਆਂਦੀ, ਬਸ ਐਂ ਅਸੀਂ ਵਧਾ ਲਈਆਂ।
ਵਧਾ ਲਿਆ ਹੌਲੀ ਹੌਲੀ।
ਹਾਂਜੀ।
ਅੱਛਾ, ਦਿੱਕਤ ਤਾਂ ਨਹੀਂ ਆਉਂਦੀ ਹੁਣ ਕੋਈ ਜਦੋਂ ਤੋਂ ਨੁਸਖੇ ਡਾਕਟਰ ਬੀ ਐਸ ਕੇ ਦੇ ਇਸਤੇਮਾਲ ਕਰ ਰਹੇ ਹੋ, ਪਾਣੀ ਜਿਹੇ ਵਾਲੇ ਨੁਸਖੇ ਹੁੰਦੇ ਨੇ ਜਿਹੜੇ?
ਨਾ, ਸਾਨੂੰ ਕੋਈ ਦਿੱਕਤ ਨਹੀਂ, ਬਸ ਇਹ ਹੁਣ ਪੜ੍ਹੇ ਨੇ, ਇਹ ਕਰ ਲਿਆ, ਅਸੀਂ ਅਨਪੜ੍ਹ ਆ ਜੀ।
ਜੀ ਜੀ ਜੀ। ਸੋ ਤੁਸੀਂ ਕੀ ਕਹਿ ਰਹੇ ਸੀ?
ਵੈਸੇ ਆਪਾਂ ਜੋਬ ਕਰਦੇ ਸੀ ਪਹਿਲਾਂ ਟਰਾਈ।
ਅੱਛਾ, ਪਹਿਲਾਂ ਜੌਬ ਕਰਦੇ ਸੀ।
ਹਾਂਜੀ, ਸੱਤ ਸਾਲ ਲਾਏ ਜੀ।
ਉਹ ਜੌਬ ਦੀ ਕਿੱਥੇ ਰੀਸ ਕਰ ਲੂਗੀ ਜੀ ਇਹ?
ਫਿਰ ਤਾਂਹੀਓ ਆਪਾਂ ਆਪਦਾ ਕਿੱਤਾ ਉਹ ਕਰਿਆ ਜੀ, ਆਪ ਕੰਮ ਕਰਨ ਲੱਗੇ।
ਠੀਕ ਹੈ,
ਫਿਰ ਦੇਖਿਆ ਵੀ ਡੇਅਰੀ ਫਾਰਮ ਕਰਕੇ ਦੇਖਦੇ ਹਾਂ।
ਠੀਕ।
ਪਹਿਲਾਂ ਆਪਣੇ ਕੋਲੇ ਸੀਗੇ ਪਸ਼ੂ ਇੱਕ ਦੋ, ਫਿਰ ਹੌਲੀ ਹੌਲੀ ਆਪਾਂ ਵਧਾ ਲਏ।
ਹੂੰ ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ। ਸੋ ਬਾਪੂ ਜੀ ਵੀ ਸਾਡੇ ਨਾਲ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਬਾਪੂ ਜੀ, ਕੀ ਨਾਂ ਹੈ ਤੁਹਾਡਾ?
ਸ੍ਰੀ ਅਕਾਲ। ਜਗਤਾਰ ਆ ਜੀ।
ਅੱਛਾ ਜਗਤਾਰ ਜੀ, ਮੁੰਡੇ ਨੇ ਜਦੋਂ ਕੰਮ ਸ਼ੁਰੂ ਕੀਤਾ ਕਿੰਨੀ ਕਿੰਨਾ ਕੁ ਹੌਸਲਾ ਦਿੱਤਾ?
ਹਾਂ ਜੀ।
ਚਲੋ ਇੱਕ ਇੱਕ ਬਾਪ ਹੀ ਇਸ ਤਰ੍ਹਾਂ ਦਾ ਬੰਦਾ ਹੁੰਦਾ ਜਿਹੜਾ ਕਹਿੰਦਾ ਮੇਰਾ ਪੁੱਤ ਮੇਰੇ ਤੋਂ ਮੂਹਰੇ ਨਿਕਲੇ।
ਹਾਂ ਹੌਸਲਾ, ਹਾਂ ਜੀ, ਹੌਸਲਾ ਤਾਂ ਪੂਰਾ ਹੀ ਦਿੱਤਾ ਸੀ। ਬਸ ਇਹਨੂੰ ਇਹੀ ਗੱਲ ਕਹੀ ਵੀ ਭਾਈ ਮੂਹਰੇ ਤੂੰ ਲੱਗ, ਮੰਗ ਰਹੇ ਸੀ ਕਰਨ ਵਾਲੇ ਹੈਗੇ ਆ, ਜਿਹੜਾ ਸਾਡੇ ਕਰਨ ਵਾਲਾ ਅਸੀਂ ਕਰਾਂਗੇ ਵੀ, ਪਰ ਜੇ ਵਿੱਢੇਗਾ ਤਾਂ ਆਪਦਾ ਬਣਾ ਕੇ ਵਿੱਢੀ ਵੀ ਜਿਹੜਾ ਕੰਮ ਗਾਹਾਂ।
ਹਾਂ, ਕਿਆ ਬਾਤ ਹੈ, ਕਿਆ ਬਾਤ ਹੈ। ਅੱਛਾ, ਵਿਉਂਤਬੰਦੀ ਬਣਾ ਕੇ, ਠੀਕ ਹੈ।
ਹਾਂ ਜੀ ਹਾਂ। ਇਹ ਕਹਿੰਦਾ ਮੈਂ ਆਪਦੇ ਹਿਸਾਬ ਨਾਲ ਆਪ ਵਧਣਾ, ਮੈਂ ਕਿਹਾ ਵਧ ਜਾ ਭਾਈ।
ਹੁਣ ਕਿੰਨੇ ਪਸ਼ੂ ਕਰ ਲਏ ਤਿੰਨ ਸਾਲਾਂ ਚ ਮੁੰਡੇ ਨੇ?
ਹੁਣ ਤਾਂ ਜੀ ਪਸ਼ੂ ਦਸ ਤਾਂ ਗਾਈਆਂ ਨੇ, ਤਿੰਨ ਮੱਝਾਂ ਨੇ।
ਅੱਛਾ ਜੀ, ਅੱਛਾ ਅੱਛਾ।
ਹਾਂ,
ਤੇ ਫਿਰ ਜਦੋਂ ਇਸ ਤਰ੍ਹਾਂ ਦੇ ਹਾਲਾਤ ਬਾਪੂ ਜੀ ਹੁੰਦੇ ਨੇ, ਜਦੋਂ ਬਦਲਦੇ ਨੇ ਹਾਲਾਤ, ਕਿੰਨਾ ਕੁ ਸੁਖਾਲਾ ਹੋ ਜਾਂਦਾ ਬੰਦਾ ਜਾਂ ਕਿੰਨਾ ਕੁ ਔਖਾ ਕੰਮ ਹੈ ਇਹ?
ਔਖਾ ਤਾਂ ਕੋਈ ਔਖਾ ਨਹੀਂ ਲੱਗਦਾ ਜੀ ਕੰਮ ਤਾਂ।
ਅੱਛਾ, ਹੂੰ
ਤੇ ਕੋਈ ਜੇ ਹੁਣ ਆਪਾਂ ਜਮਾਂ ਆਖੀਏ ਵੀ ਬੈਠੇ ਰਹੀਏ ਫਿਰ ਤਾਂ ਟਾਈਮ ਨਹੀਂ ਪਾਸ ਹੁੰਦਾ।
ਜੀ ਜੀ ਜੀ।
ਹਾਂ।
ਅੱਛਾ, ਹੁਣ ਕੋਈ ਦਿੱਕਤ ਪਰੇਸ਼ਾਨੀ ਬਿਮਾਰੀ ਬਮੂਰੀ ਤਾਂ ਨਹੀਂ ਕੋਈ ਆਉਂਦੀ?
ਨਹੀਂ ਜੀ ਨਹੀਂ, ਕੋਈ ਬਿਮਾਰੀ।
ਉਹ ਉਹ ਕੀ ਕਾਰਨ ਹੈ?
ਉਹ ਹੁਣ ਇਹਨੂੰ ਸਾਰੀ ਨੌਲੇਜ ਆ ਜੀ, ਆਪ ਵਰਤ ਲੈਂਦਾ ਦਵਾਈ ਬੂਟੀ ਲਿਆ ਕੇ ਪਹਿਲੇ।
ਅੱਛਾ, ਆਪ ਹੀ ਪਾਲੰਦਾ, ਡਾਕਟਰ ਤਾਂ ਨਹੀਂ ਆਉਂਦਾ ਇੱਥੇ?
ਹਾਂ ਜੀ ਹਾਂ। ਨਾ ਜੀ, ਡਾਕਟਰ ਨਹੀਂ, ਬਹੁਤ ਘੱਟ ਸਾਦੇ ਹਾਂ, ਬਹੁਤ ਘੱਟ ਸਾਦੇ ਹਾਂ ਡਾਕਟਰ ਨੂੰ ਤਾਂ ਜੀ।
ਨੋ ਐਂਟਰੀ ਹੈ ਡਾਕਟਰ ਦੀ। ਜੀ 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 ਜੀ, ਚਲੋ ਬਹੁਤ ਬਹੁਤ ਸ਼ੁਕਰੀਆ।
ਹਾਂ ਜੀ।
ਅੱਛਾ, ਕੀ ਕਹਿ ਰਹੇ ਸੀ ਤੁਸੀਂ, ਡਾਕਟਰ ਦੀ ਨੋ ਐਂਟਰੀ ਹੈ ਇਸ ਡੈਰੀ ਫਾਰਮ 'ਚ ਤੁਹਾਡੀ?
ਹਾਂਜੀ ਹਾਂਜੀ, ਡਾਕਟਰ ਤਾਂ ਆਪਾਂ ਵੈਸੇ ਕੋਈ ਪਸ਼ੂ ਏ ਆਈ ਕਰਾਉਣੀ ਆ ਜਾਂ ਕੋਈ ਜ਼ਿਆਦਾ ਜ਼ਿਆਦਾ ਹੀ ਕੋਈ ਦਿੱਕਤ ਆ ਗਈ ਇੱਕੇ ਲਖਤ, ਫਿਰ ਬਸ ਬੇਸ਼ੱਕ ਬੁਲਾ ਲਈਏ, ਨਹੀਂ ਆਪਣੇ ਜ਼ਰੂਰਤ ਨਹੀਂ ਪੈਂਦੀ।
ਠੀਕ ਹੈ, ਜ਼ਰੂਰਤ ਨਹੀਂ ਪੈਂਦੀ।
ਹਾਂਜੀ।
ਜੀ ਜੀ ਜੀ। ਅੱਛਾ ਡਾਕਟਰ ਸਾਹਿਬ, ਕਿਹੜੀ ਕਿਹੜੀ ਦਿੱਕਤਾਂ ਹੈਗੀਆਂ ਫਿਰ ਜਦੋਂ ਤੁਹਾਡੇ, ਜਦੋਂ ਇੱਥੇ ਤੁਸੀਂ ਕਹਿ ਰਹੇ ਵੀ ਮੋਕ ਵੀ ਬਹੁਤ ਪਰੇਸ਼ਾਨ ਕਰਦੀ ਸੀ ਤੁਹਾਨੂੰ, ਥਲੇਰੀਆ ਵੀ ਬਹੁਤ ਪਰੇਸ਼ਾਨ ਕਰਦਾ ਸੀ, ਕਿੰਨੇ ਟਾਈਮ 'ਚ ਤੁਸੀਂ ਇਹਨੂੰ ਕਵਰ ਕਰ ਲਿਆ?
ਇਹ ਹਫ਼ਤੇ ਦੇ ਵਿੱਚ ਵਿੱਚ ਹੋ ਜਾਂਦਾ ਜੀ।
ਹਫ਼ਤੇ ਦੇ ਵਿੱਚ ਵਿੱਚ।
ਹਾਂਜੀ।
ਜਿਹਦਾ ਦੋ ਗ੍ਰਾਮ ਖੂਨ ਰਹਿ ਗਿਆ ਸੀ, ਉਹਨੂੰ ਕਿੰਨੇ ਕੁ ਦਿਨਾਂ 'ਚ ਕਵਰ ਕਰ ਲਿਆ ਤੁਸੀਂ?
ਉਹਨੂੰ ਲੱਗ ਗਏ ਸੀਗੇ ਪੰਜ ਤੋਂ ਛੇ ਦਿਨ ਲੱਗ ਗਏ ਸੀਗੇ ਜੀ।
ਡਾਕਟਰ ਸਾਹਿਬ, ਜਿਹਨੂੰ ਦੋ ਗ੍ਰਾਮ ਖੂਨ ਰਹਿ ਗਿਆ ਕਵਰ ਕੀ ਕਰੇ?
ਤੀਜੇ ਦਿਨ ਨੂੰ ਉਹਦਾ ਖੂਨ ਵਧਣ ਲੱਗ ਗਿਆ ਸੀਗਾ ਜੀ।
ਤੀਜੇ ਦਿਨ ਨੂੰ ਵੱਧ ਜਾਂਦਾ ਜੀ?
ਹਾਂਜੀ ਹਾਂਜੀ ਡਾਕਟਰ ਸਾਹਿਬ।
ਉਸ ਤੱਕ ਦਵਾਈਆਂ ਦੇ ਦੇ ਕੇ, ਟੀਕੇ ਲਗਵਾ ਲਵਾ ਕੇ, ਬੋਤਲਾਂ ਲਗਵਾ ਲਵਾ ਕੇ ਮੱਝ ਨੂੰ ਆਇਆ ਵੀ ਅਸੀਂ ਫੁੱਟਬਾਲ ਵਾਂਗੂ ਫੁਲਾ ਲੈਂਦੇ ਆ।
ਇਹਦਾ ਇਹ ਹੈ ਜੀ ਗੱਲ, ਜਿਵੇਂ ਰਿਕਮੈਂਡ ਕੀਤੀਆਂ ਜਾਂਦੀਆਂ ਮੈਡੀਸਨ ਇਹ, ਜੇ ਉਸ ਢੰਗ ਨਾਲ ਬੰਦਾ ਦਿੰਦਾ ਤਾਂ ਰਿਜ਼ਲਟ ਉਸ ਹਿਸਾਬ ਨਾਲ ਆਉਂਦੇ ਜੀ।
ਠੀਕ ਹੈ, ਜੀ ਜੀ ਜੀ।
ਜੇ ਹੁਣ ਬੰਦੇ ਨੇ ਦਵਾਈ ਢੰਗ ਟਾਈਮ ਨਾਲ ਨਹੀਂ ਦੇਣੀ ਤਾਂ ਤੁਹਾਨੂੰ ਪਤਾ ਫਿਰ ਟਾਈਮ ਨਾਲ ਰਿਜ਼ਲਟ ਵੀ ਨਹੀਂ ਆਉਣਾ।
ਹੂੰ ਹੂੰ ਠੀਕ ਹੈ,
ਜੇ ਅਸੀਂ ਇਹਨੂੰ ਟਾਈਮ ਨਾਲ ਦਿੰਦੇ ਹਾਂ ਤਾਂ ਬਹੁਤ ਅੱਛੇ ਰਿਜ਼ਲਟ ਆਉਂਦੇ ਨੇ ਜੀ।
ਠੀਕ ਹੈ। ਜੀ ਜੀ ਜੀ। ਚਲੋ ਅੱਛਾ ਬ੍ਰਦਰ, ਮੈਂ ਨਾ ਤੁਹਾਨੂੰ ਦੋ ਤਿੰਨ ਬਿਮਾਰੀਆਂ ਦੇ ਨਾਮ ਗਿਣੂੰਗਾ, ਤੁਸੀਂ ਸਾਨੂੰ ਇਹ ਦੱਸਿਓ ਵੀ ਜਿਹੜਾ ਡਾਕਟਰ ਬੀ ਐਸ ਕੇ ਨਾਲ ਕਿੰਨੇ ਕੁ ਦਿਨਾਂ 'ਚ ਉਹ ਕਵਰ ਕੀਤੀ ਜਾ ਸਕਦੀ ਹੈ, ਤਾਂ ਕਿ ਜਿਹੜੇ ਇਸ ਵੇਲੇ ਸਾਡੇ ਡੈਰੀ ਫਾਰਮਰ ਹੈਗੇ ਨੇ, ਤੁਹਾਨੂੰ ਵੇਖ ਰਹੇ ਨੇ, ਉਹ ਹੌਸਲਾ ਨਾ ਛੱਡਣ, ਡੈਰੀਆਂ ਨੂੰ ਤਾਲੇ ਨਾ ਮਾਰਨ ਆਪਣੇ। ਅਗਰ ਮਸਟੈਟਸ ਦੀ ਇਸ ਥਾਂ ਦੇ ਵਿੱਚ ਪ੍ਰੋਬਲਮ ਆ ਜਾਂਦੀ ਹੈ, ਕਿੰਨੇ ਜਦੋਂ ਪਹਿਲੇ ਝਟਕੇ ਪਤਾ ਲੱਗ ਜਾਵੇ, ਕਿੰਨੇ ਟਾਈਮ 'ਚ ਪੂਰੀ ਠੀਕ ਕਰ ਲੈਂਦੇ ਹੋ?
ਦੂਜੇ ਦਿਨ ਨੂੰ ਸਹੀ ਹੋ ਜਾਂਦੀ ਹੈ ਜੀ।
ਥਲੇਰੀਏ ਦੀ?
ਥਲੇਰੀਏ ਤੀਜੇ ਦਿਨ ਤੱਕ ਜੀ ਮਤਲਬ।
ਅੱਛਾ, ਜੇ ਪਸ਼ੂ ਖਾਣਾ ਪੀਣਾ ਛੱਡ ਜੇ?
ਉਹਨੂੰ ਆਪਣੇ ਗਾਂ ਨੂੰ ਹੋ ਗਈ ਸੀਗੀ ਦਿੱਕਤ, ਉਹ ਜੀ ਬੁਖਾਰ ਹੋ ਗਿਆ ਸੀਗਾ ਅਤੇ ਉਹਨੂੰ ਲੱਗ ਗਏ ਸੀ ਪੰਜ ਛੇ ਦਿਨ ਜੀ।
ਹੂੰ। ਤੇ ਅਗਰ ਬੰਨ ਲੱਗ ਜੇ?
ਬੰਨ ਦੀ ਤਾਂ ਆਪਾਂ ਵਰਤੀ ਨਹੀਂ ਜੀ।
ਬੰਨ ਦੀ ਹਜੇ ਕੋਈ ਪ੍ਰੋਬਲਮ ਆਈ ਨਹੀਂ। ਅੱਛਾ, ਬੰਨ ਦੀ ਪ੍ਰੋਬਲਮ ਆਉਂਦੀ ਨਹੀਂ ਜੀ?
ਨਹੀਂ, ਬੰਨ ਦੀ ਪ੍ਰੋਬਲਮ ਆਉਂਦੀ ਹੈ, ਸੱਤ ਦਿਨ ਦਾ ਬੰਨ ਵੀ ਖੋਲ੍ਹਿਆ ਜੀ ਆਪਣੀ ਮੈਡੀਸਨ, ਸੱਤ ਦਿਨ ਦਾ ਜੀ।
ਸੱਤ ਦਿਨ ਦਾ? ਅੱਛਾ ਜੀ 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 ਜੀ।
ਹਾਂਜੀ ਹਾਂਜੀ। ਪਿੰਡ ਹੈਗਾ ਤਪੇ ਦੇ ਕੋਲੇ,
ਅੱਛਾ ਜੀ,
ਢਿੱਲਵਾਂ ਪਿੰਡ ਹੈ ਜੀ।
ਠੀਕ ਹੈ,
ਤੇ ਸੱਤ ਦਿਨ ਹੋ ਗਏ ਸੀਗੇ ਜੀ, ਤੇ ਉਹਨਾਂ ਨੇ ਦਵਾਈ ਦਿੱਤੀ ਤੇ ਮੈਨੂੰ ਸਵੇਰੇ ਕਹਿੰਦੇ ਵੀ ਕੋਈ ਅਗਾਲਾ ਕਰਦੀ ਆ, ਪੱਠੇ ਨੂੰ ਮੂੰਹ ਮਾਰਨ ਲੱਗੀ, ਪਹਿਲਾਂ ਪੱਠੇ ਛੱਡ ਗਈ ਸੀ।
ਠੀਕ ਹੈ, ਠੀਕ ਹੈ, ਠੀਕ ਹੈ,
ਫਿਰ ਸਵੇਰੇ ਦੂਸਰੇ ਦਿਨ ਕਿਹਾ ਮੈਂ ਵੀ ਤੁਸੀਂ ਰਿਪੀਟ ਕਰੋ ਇੱਕ ਵਾਰੀ ਦਵਾਈ ਫੇਰ ਦਿਓ।
ਠੀਕ ਹੈ।
ਉਹ ਜਦੋਂ ਨੂੰ ਬੱਸ ਚੜ੍ਹ ਕੇ ਰਾਮਪੁਰੇ ਆਇਆ ਬੱਸ ਸਟੈਂਡ 'ਚ, ਤੇ ਪਿੱਛੋਂ ਉਹਨਾਂ ਨੂੰ ਫੋਨ ਆ ਗਿਆ ਵੀ ਕੰਮ ਤਾਂ ਹੋ ਗਿਆ, ਮੁੜਿਓ। ਹਾਂਜੀ, ਬੰਨ ਖੁੱਲ ਗਿਆ ਉਹਨਾਂ ਦਾ ਜੀ।
ਜੀ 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 ਜੀ। ਅੱਛਾ ਫਿਰ ਡਾਕਟਰ ਸਾਹਿਬ, ਜੇਕਰ ਤੁਹਾਨੂੰ ਮਿਲਣਾ ਹੋਵੇ, ਮਿਲ ਕੇ ਕੋਈ ਪ੍ਰੋਬਲਮ ਤੁਹਾਡੇ ਨਾਲ ਡਿਸਕਸ ਕਰਨੀ ਹੋਵੇ ਇਸ ਏਰੀਏ ਦੇ ਕਿਸਾਨਾਂ ਨੇ, ਜਾਂ ਤੁਹਾਡੇ ਕੋਲੋਂ ਨੁਸਖਾ ਫਾਰਮੂਲਾ ਮੰਗਵਾਉਣਾ ਹੋਵੇ, ਇਹ ਕਹਿੰਦੇ ਤੁਸੀਂ ਹੋਮ ਡਿਲੀਵਰੀ ਵੀ ਕਰ ਦਿੰਦੇ ਹੋ?
ਬਿਲਕੁਲ ਜੀ, ਅਸੀਂ ਤਾਂ ਕਿਸਾਨ ਭਰਾਵਾਂ ਨੂੰ ਇਹ ਕਹਿੰਦੇ ਵੀ ਤੁਹਾਨੂੰ ਕਿਸੇ ਦੀ ਲੋੜ ਹੈ, ਜਿਵੇਂ ਡਾਕਟਰ ਬੀ ਐਸ ਕੇ ਦੇ ਫਾਰਮੂਲੇ ਦੀ ਜਾਂ ਕਿਸੇ ਹੋਰ ਗੱਲਬਾਤ ਦੀ ਤੁਸੀਂ ਪੁੱਛਣਾ ਵੀ ਚਾਹੁੰਦੇ ਹੋ, ਚੌਵੀ ਘੰਟੇ ਸਾਡੇ ਫੋਨ ਖੁੱਲ੍ਹੇ ਨੇ, ਦਵਾਈ ਵੀ ਚੌਵੀ ਘੰਟੇ ਅਵੇਲੇਬਲ ਹੈ, ਜਦੋਂ ਮਰਜ਼ੀ ਲਓ।
ਜੀ ਠੀਕ ਹੈ, ਠੀਕ ਹੈ,
ਤੇ ਅਸੀਂ ਰਾਮਪੁਰੇ ਜਾਣੀ ਕਿ ਹੈਗਾ ਬੱਸ ਸਟੈਂਡ ਦੇ ਨੇੜੇ ਪੁਨਰਜੋਤੀ ਹਸਪਤਾਲ ਵਾਲੀ ਗਲੀ ਦੇ ਵਿੱਚ ਆਪਣਾ ਕਲੀਨਿਕ ਹੈ, ਤੇ ਸਟੋਰ ਵੀ ਹੈ ਇਹਨਾਂ ਦਾ ਬੀ ਐਸ ਕੇ ਵਾਲਿਆਂ ਦਾ, ਤੇ Maan electro homeopathy clinic doctor B S K ਵਾਲਿਆਂ ਦਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਜੀ ਜੀ। ਚਲੋ ਬਹੁਤ ਬਹੁਤ ਸ਼ੁਕਰੀਆ ਵੀਰ ਜੀ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ। ਬੇਬੇ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਅੱਛਾ ਭੈਣ ਜੀ, ਜਿਹੜਾ ਹੈ ਤੁਹਾਡਾ, ਅਸੀਂ ਜਿਹੜੀਆਂ ਇਸ ਵੇਲੇ ਸਾਡੇ ਤੁਹਾਡੇ ਹਮ ਉਮਰ ਦੀਆਂ ਔਰਤਾਂ ਹੈਗੀਆਂ ਨੇ ਘਰਾਂ ਦੇ ਵਿੱਚ, ਸਾਡੀਆਂ ਭੈਣਾਂ ਹੈਗੀਆਂ ਨੇ, ਉਹਨਾਂ ਨੂੰ ਕੀ ਕਹੋਗੇ ਤੁਸੀਂ? ਜਿਹੜੀਆਂ ਡਰਦੀਆਂ ਨੇ ਵੀ ਸਾਡੇ ਕੋਲੋਂ ਹੋਣਾ ਨਹੀਂ, ਉਹਨਾਂ ਨੂੰ ਕੀ ਕਹੋਗੇ?
ਇਹ 'ਚ ਡਰਨ ਵਾਲੀ ਤਾਂ ਕੋਈ ਗੱਲ ਨਹੀਂ ਜੀ, ਆਪਦੀ ਮਿਹਨਤ ਆ, ਆਪਾਂ ਕਰ ਸਕਦੇ ਹਾਂ ਜੀ।
ਹੂੰ ਕਰ ਸਕਦੇ, ਮਤਲਬ ਜੇਕਰ ਅਸੀਂ ਧਾਰ ਲਈਏ ਤਾਂ ਹੋ ਸਕਦਾ।
ਹਾਂਜੀ।
ਅੱਛਾ, ਕੋਈ ਬਹੁਤਾ ਜ਼ਿਆਦਾ ਇਹ ਤਾਂ ਨਹੀਂ ਹੈਗਾ ਵੀ ਉਹ ਕਹਿੰਦੇ ਵੀ ਸਿਰਦਰਦੀ ਖੜੀ ਕਰ ਲਈ ਜਾਂ ਕੋਈ ਸਾਡੇ ਕੋਲੋਂ ਕੰਮ ਹੁੰਦਾ ਨਹੀਂ, ਉਸ ਤਰ੍ਹਾਂ ਦੀ ਕੋਈ ਗੱਲ ਤਾਂ ਨਹੀਂ ਹੈਗੀ?
ਨਹੀਂ ਜੀ, ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ, ਨਹੀਂ ਜੀ।
ਕੋਈ ਪ੍ਰੋਬਲਮ ਨਹੀਂ ਹੈਗੀ। ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ। ਸੋ ਇਹ ਤਸਵੀਰਾਂ ਨੇ, ਕਹਾਣੀ ਹੈਗੀ ਹੈ, ਤੁਹਾਨੂੰ ਅਸੀਂ ਪਿੰਡ ਖੋਖਰ ਦੀ ਸੁਣਵਾਈ ਹੈ, ਜ਼ਿਲ੍ਹਾ ਬਠਿੰਡਾ, ਹਲਕਾ ਰਾਮਪੁਰਾ ਫੂਲ ਪੈਂਦਾ ਹੈ। ਸੋ ਇੱਕ ਅਸੀਂ ਕਹਿ ਲਈਏ ਕਿ ਵਰਕਰ ਤੋਂ, ਇੱਕ ਮੁਲਾਜ਼ਮ ਤੋਂ, ਇਹ ਸਾਡਾ ਵੀਰ ਹੈਗਾ ਜਿਹੜਾ ਤੁਹਾਨੂੰ ਇੱਕ ਵਾਰ ਤਸਵੀਰਾਂ ਅਸੀਂ ਫੇਰ ਦਿਖਾ ਦਿੰਦੇ ਹਾਂ। ਮਹਿਜ਼ ਇੱਕ ਵਰਕਰ ਤੋਂ ਸ਼ੁਰੂ ਕੀਤੀ ਸੀ ਇਹਨਾਂ ਨੇ ਆਪਣੀ ਕਹਾਣੀ ਔਰ ਅੱਜ ਇਹ ਬਹੁਤ ਵਧੀਆ ਇੱਕ ਹੈਂਡਸਮ ਇਨਕਮ ਹੈਗੀ ਹੈ ਜਿਹੜੀ ਉਹ ਇਸ ਵੇਲੇ ਕਮਾ ਰਹੇ ਨੇ। ਮੁਲਾਜ਼ਮਤ ਛੱਡ ਚੁੱਕੇ ਨੇ, ਹੁਣ ਆਪਣੇ ਖੁਦ ਦੇ ਮਾਲਕ ਇਹ ਆਪ ਨੇ। ਜਦੋਂ ਮਰਜ਼ੀ ਛੁੱਟੀ ਲੈਣ, ਜਦੋਂ ਮਰਜ਼ੀ ਵਿਆਹ ਤੇ ਜਾਣ, ਜਦੋਂ ਮਰਜ਼ੀ, ਜਦੋਂ ਦਿਲ ਕਰਦਾ ਗੱਡੀ ਚੱਕ ਕੇ ਕਿਤੇ ਵੀ ਜਾ ਕੇ ਆਪਣੇ ਬੱਚਿਆਂ ਨਾਲ ਟਾਈਮ ਸਪੈਂਡ ਕਰਨ। ਅੱਛਾ, ਕਿੰਨਾ ਕੁ ਫਰਕ ਹੈ ਬਾਈ ਜੀ ਮੁਲਾਜ਼ਮਤ ਦਾ ਤੇ ਆਪਣੇ ਕੰਮ ਦਾ?
ਪੂਰਾ ਹੀ ਫਰਕ ਹੈ ਜੀ।
ਕਿਉਂਕਿ ਤੁਸੀਂ ਸੱਤ ਸਾਲ ਮੁਲਾਜ਼ਮਤ ਕੀਤੀ ਹੈ।
ਹਾਂਜੀ ਹਾਂਜੀ, ਉਹਦੇ ਨਾਲ ਤਾਂ ਬਾਹਲਾ ਫਰਕ ਹੈ ਜੀ।
ਅੱਛਾ,
ਉੱਥੇ ਪਾਬੰਦੀ 'ਚ ਸੀਗੇ ਜੀ, ਇੱਥੇ ਆਪਦਾ ਕੰਮ ਆ। ਵੈਸੇ ਉਹ ਉਹਨਾਂ ਦੀ ਮਰਜ਼ੀ ਆ ਸੈਲਰੀ ਵਧਾਉਣੀ ਘਟਾਉਣੀ, ਇਹ ਆਪਣੀ ਮਰਜ਼ੀ ਆਪਾਂ ਕੰਮ ਵਧਾਉਣਾ ਘਟਾਉਣਾ ਕਿੰਨਾ ਮਰਜ਼ੀ।
ਹੂੰ ਮਤਲਬ ਇੱਥੇ ਜਦੋਂ ਸੈਲਰੀ ਮਰਜ਼ੀ ਵਧਾ ਲਓ, ਜਦੋਂ ਮਰਜ਼ੀ ਘਟਾ ਲਓ।
ਹਾਂਜੀ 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 ਹਾਂਜੀ।
ਕੀ ਬਾਤ ਹੈ ਜੀ। ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ। ਸੋ ਉਮੀਦ ਕਰਦਾ ਇਹ ਵੀਡੀਓ ਨਾ ਲੋਕਾਂ ਤੱਕ ਤੁਸੀਂ ਜ਼ਰੂਰ ਪਹੁੰਚਦੀ ਕਰ ਦੋਗੇ ਜਿਹੜੇ ਰੋਜ਼ਾਨਾ ਸੋਚਦੇ ਨੇ ਕਿ ਅੱਜ ਅਸੀਂ ਜੌਬ ਛੱਡ ਦੇਣੀ ਹੈ ਤੇ ਕੱਲ ਤੋਂ ਅਸੀਂ ਦੋ ਗਈਆਂ ਤੋਂ ਕੰਮ ਸ਼ੁਰੂ ਕਰਨਾ ਹੈ। ਪਰ ਅੱਜ ਉਹ ਦਿਨ ਆਉਂਦਿਆਂ ਨੂੰ ਤਿੰਨ ਸਾਲ ਹੋ ਗਏ, ਕਿਸੇ ਨੂੰ ਪੰਜ ਸਾਲ ਹੋ ਗਏ, ਨਾ ਉਹ ਜੌਬ ਛੱਡ ਪਾ ਰਹੇ ਨੇ, ਨਾ ਉਹ ਨਵਾਂ ਹੌਸਲਾ ਕੰਮ ਦਾ ਕਰ ਪਾ ਰਹੇ ਨੇ। ਪਰ ਇਹ ਵੀਰ ਹੈਗਾ ਇੱਕ ਵਧੀਆ ਉਦਾਹਰਣ ਹੈਗੀ ਹੈ ਔਰ ਇਹਨਾਂ ਦਾ ਕਹਿਣਾ ਕਿ ਅਗਰ ਕੋਈ ਵੀ ਨੁਸਖਾ, ਕੋਈ ਵੀ ਬਿਮਾਰੀ, ਕੋਈ ਵੀ ਦਿੱਕਤ ਇੱਥੇ ਆਉਂਦੀ ਹੈ ਤਾਂ ਉਹ ਡਾਕਟਰ ਬੀ ਐਸ ਕੇ ਦਾ ਨੁਸਖਾ ਇਸਤੇਮਾਲ ਕਰਦੇ ਨੇ। ਸੋ ਤੁਹਾਡੀ ਜ਼ਿੰਮੇਵਾਰੀ ਇਹ ਬਣਦੀ ਹੈ, ਤੁਹਾਡੇ ਨਾਲ ਸਾਰੀਆਂ ਕਹਾਣੀਆਂ, ਸਾਰੀਆਂ ਸਟੋਰੀਆਂ ਸਾਂਝੀਆਂ ਕਰਨ ਦਾ ਸਾਡਾ ਅਰਥ ਇਹ ਹੁੰਦਾ ਕਿ ਅਸੀਂ ਆਪਣੇ ਨੌਜਵਾਨਾਂ ਨੂੰ ਹੌਸਲਾ ਦੇਈਏ, ਉਹਨਾਂ ਨੂੰ ਅੱਗੇ ਵਧਣ ਦੀ ਤਾਕਤ ਤਾਂ ਕਿ ਉਹਨਾਂ ਕਹਾਣੀਆਂ ਤੋਂ ਮਿਲੇ। ਇਹ ਵੀਰ ਦੀ ਖੋਖਰ ਪਿੰਡ ਵਾਲੇ ਦੀ ਕਹਾਣੀ ਹੈਗੀ ਹੈ, ਤੁਹਾਡੇ ਸਾਹਮਣੇ ਹੈ ਕਿਵੇਂ ਮਹਿਜ਼ ਮੁਲਾਜ਼ਮਤ ਵਾਲੇ ਪਾਸੇ ਤੋਂ ਅੱਜ ਇਹ ਮਾਲਕ ਵਾਲੇ ਪਾਸੇ ਨੂੰ ਹੋ ਤੁਰਿਆ। ਸੋ ਇਹ ਵੀਡੀਓ ਨਾ ਲੋਕਾਂ ਤੱਕ ਜ਼ਰੂਰ ਸ਼ੇਅਰ ਕਰ ਦਿਓ ਜਿਨ੍ਹਾਂ ਦੇ ਡੈਰੀ ਫਾਰਮਰ ਦੇ ਵਿੱਚ ਮੋਕ ਦੀ ਪ੍ਰੋਬਲਮ ਹੈਗੀ ਹੈ, ਥਲੇਰੀ ਦੀ ਪ੍ਰੋਬਲਮ ਹੈਗੀ ਹੈ, ਮਸਟੈਟਸ ਦੀ ਪ੍ਰੋਬਲਮ ਹੈਗੀ ਹੈ, ਭੁੱਖ ਨਾ ਲੱਗਣ ਦੀ ਪ੍ਰੋਬਲਮ ਹੈਗੀ ਹੈ। ਉਹ ਲੱਗਦਾ ਹੈ ਕਿ ਬਹੁਤ ਛੇਤੀ ਇਸ ਮਾਮਲੇ ਨੂੰ ਨੁਸਖਿਆਂ ਦੇ ਨਾਲ, ਫਾਰਮੂਲੇ ਨਾਲ ਡਾਕਟਰ ਬੀ ਐਸ ਕੇ ਦੇ ਹੱਲ ਕੀਤਾ ਜਾ ਸਕਦਾ ਹੈ। ਧੰਨਵਾਦ।